ਹਾਲ ਹੀ ਦੇ ਵਿੱਚ ਇੱਕ ਮੁੱਦਾ ਬੇਹੱਦ ਚਰਚਾ ਦਾ ਵਿਸ਼ਾ ਬਣਿਆ ਰਿਹਾ ਕਿ ਪੰਜਾਬ ਸਰਕਾਰ ਦੀ ਜਿਹੜੀ ਕਰਜ਼ੇ ਦੀ ਲਿਮਟ ਹੈ, ਉਸ ਕਰਜ਼ੇ ਦੀ ਲਿਮਟ ਨੂੰ ਘਟਾ ਦਿੱਤਾ ਗਿਆ ਹੈ। ਕੇਂਦਰ ਸਰਕਾਰ ਵੱਲੋਂ ਇੱਕ ਹੋਰ ਧੱਕਾ ਕੀਤਾ ਗਿਆ ਪੰਜਾਬ ਦੇ ਨਾਲ। ਜੋ ਕਰਜ਼ੇ ਦੀ ਦਰ ਸੀਗੀ, ਪੰਜਾਬ ਨਾਲ ਜਿਹੜਾ ਹਰ ਸਾਲ ਕਰਜ਼ਾ ਲੈਂਦਾ ਹੈ, ਉਹਦੀ ਦਰ ਘਟਾ ਦਿੱਤੀ ਗਈ ਹੈ। ਉਹ ਇਸ ਕਰਕੇ ਘਟਾਈ ਗਈ ਹੈ, ਜੋ ਵੱਖੋ ਵੱਖ aam aadmi party ਦੇ ਬੁਲਾਰੇ ਜਾਂ ਲੀਡਰ ਕਹਿੰਦੇ ਨੇ, ਤਾਂ ਜੋ ਸਰਕਾਰ ਆਪਣੇ ਵਿਕਾਸ ਦੇ ਕੰਮ ਨਾ ਕਰ ਸਕੇ, ਸਰਕਾਰ ਜਿਹੜੀਆਂ ਤਨਖਾਹ ਨਾ ਦੇ ਸਕੇ, ਸਰਕਾਰ ਜਿਹੜੇ ਹੋਰ ਕੰਮ ਕਰਨੇ ਨੇ ਵਿਕਾਸ ਦੇ ਉਹ ਨਾ ਕਰ ਸਕੇ, ਤਾਂ ਸਰਕਾਰ ਦੀ ਬਦਨਾਮੀ ਹੋਵੇ, ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਇਹ ਚਾਹੁੰਦੀ ਹੈ। ਸੋ ਕੇਂਦਰ ਦਾ ਕੀ ਪੰਜਾਬ ਨੂੰ ਵਾਕਈ ਝਟਕਾ ਹੈ? ਜੇ ਝਟਕਾ ਤਾਂ ਕਿੰਨਾ ਵੱਡਾ ਝਟਕਾ ਹੈ? ਕੇਂਦਰ ਸਰਕਾਰ ਨੇ ਪੰਜਾਬ ਦੀ 2025-26 ਦੀ ਕਰਜ਼ਾ ਹੱਦ ਦੇ ਵਿੱਚ ਕਟੌਤੀ ਕੀਤੀ ਹੈ। ਕਿੰਨੀ ਕਟੌਤੀ ਕੀਤੀ ਹੈ? ਕੇਂਦਰੀ ਵਿੱਤ ਮੰਤਰਾਲੇ ਵੱਲੋਂ ਭਾਰਤੀ ਰਿਜ਼ਰਵ ਬੈਂਕ ਦੇ ਜਨਰਲ ਮੈਨੇਜਰ ਨੂੰ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ 16,477 ਕਰੋੜ ਦੀ ਕਰਜ਼ਾ ਹੱਦ ਦੇ ਵਿੱਚ ਕਟੌਤੀ ਕੀਤੀ ਗਈ ਹੈ। ਪੰਜਾਬ ਚਾਲੂ ਵਿੱਤੀ ਸਾਲ ਦੌਰਾਨ 51,176.40 ਕਰੋੜ ਦਾ ਕਰਜ਼ਾ ਚੁੱਕ ਸਕਦਾ। 9 ਮਹੀਨਿਆਂ ਦੀ ਕਰਜ਼ਾ ਹੱਦ 38,382 ਕਰੋੜ ਰੁਪਏ ਬਣਦੀ ਹੈ। ਕੇਂਦਰ ਨੇ ਪ੍ਰਵਾਨਗੀ ਸਿਰਫ 21,905 ਕਰੋੜ ਰੁਪਏ ਦੀ ਦਿੱਤੀ ਹੈ, ਯਾਨੀ ਕਿ 9 ਮਹੀਨਿਆਂ ਲਈ ਕਰਜ਼ਾ ਹੱਦ ਦੇ ਵਿੱਚ 16,477 ਕਰੋੜ ਦੀ ਕਟੌਤੀ ਕੀਤੀ ਗਈ ਹੈ। ਪੰਜਾਬ ਬਜਟ ਮੁਤਾਬਕ ਚਾਲੂ ਵਰੇ ਦੇ ਵਿੱਚ 49,900 ਕਰੋੜ ਦਾ ਕਰਜ਼ਾ ਲੈਣ ਦਾ ਫੈਸਲਾ ਲਿਆ ਗਿਆ। ਪੰਜਾਬ ਦੀ ਕਰਜ਼ਾ ਹੱਦ ਵਿੱਚ ਕਟੌਤੀ ਕਰਨ ਦੀ ਵਜ੍ਹਾ ਕੀ ਬਿਜਲੀ ਸਬਸਿਡੀ ਅਦਾ ਨਾ ਕਰਨਾ ਮੰਨੀ ਜਾ ਰਹੀ ਹੈ? ਪੰਜਾਬ ਸਰਕਾਰ ਨੇ 5444 ਕਰੋੜ ਦੀ ਬਿਜਲੀ ਸਬਸਿਡੀ ਅਦਾ ਨਹੀਂ ਕੀਤੀ। 4107 ਕਰੋੜ ਦੀ ਬਿਜਲੀ ਸਬਸਿਡੀ ਦਾ ਬਕਾਇਆ ਪਹਿਲਾਂ ਤੋਂ ਹੀ ਚੱਲ ਰਿਹਾ ਹੈ। ਬਿਜਲੀ ਸੈਕਟਰ ਨਾਲ ਸੰਬੰਧਿਤ 4151.07 ਕਰੋੜ ਦਾ ਕਰਜ਼ਾ ਚੁੱਕਿਆ ਗਿਆ। ਪਿਛਲੇ ਸਾਲ ਵੀ ਬਿਜਲੀ ਨਾਲ ਸੰਬੰਧਿਤ 1976 ਕਰੋੜ ਦਾ ਕਰਜ਼ਾ ਚੁੱਕਿਆ ਗਿਆ ਸੀ। ਚੱਲ ਰਹੇ ਵਿੱਤੀ ਵਰ੍ਹੇ ਦੀ ਸਮਾਪਤੀ ਵੇਲੇ ਪੰਜਾਬ ਸਿਰ ਕਰਜ਼ਾ, ਇਹ ਨੋਟ ਕਰ ਲਿਓ, 4.17 ਲੱਖ ਕਰੋੜ ਹੋਣ ਦਾ ਅਨੁਮਾਨ ਹੈ। 31 ਮਾਰਚ 2025 ਤੱਕ ਪੰਜਾਬ ਦੇ ਸਿਰ ਕਰਜ਼ੇ ਦਾ ਬੋਝ 3.82 ਲੱਖ ਕਰੋੜ ਦਾ ਸੀ। ਲੰਘੇ 3 ਸਾਲਾਂ ਦੇ ਵਿੱਚ ਮੌਜੂਦਾ ਸਰਕਾਰ ਨੇ 1.32 ਲੱਖ ਕਰੋੜ ਦਾ ਕਰਜ਼ਾ ਲਿਆ ਔਰ ਇਹ ਉਹੀ ਸਰਕਾਰ ਹੈ ਜਿਹੜੀ ਵੱਖ-ਵੱਖ ਸਰਕਾਰਾਂ ਨੂੰ ਇਹ ਕਹਿ ਕੇ ਭੰਡਦੀ ਸੀ ਕਿ ਦੇਖੋ, ਸਰਕਾਰਾਂ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਉਹਨਾਂ ਨੇ ਪੰਜਾਬ ਨੂੰ ਕਰਜ਼ਈ ਕਰ ਦਿੱਤਾ, ਪੰਜਾਬ ਦੇ ਸਿਰ ਕਰਜ਼ੇ ਦੀ ਐਡੀ ਵੱਡੀ ਪੰਡ ਬਣਾ ਦਿੱਤੀ ਜਿਹੜੀ ਅਸੀਂ ਖਤਮ ਕਰਾਂਗੇ ਹੌਲੀ ਹੌਲੀ। ਉਹ ਖਤਮ ਤਾਂ ਕੀ ਹੋਣੀ ਸੀ, ਉਹ ਪੰਡ ਹੋਰ ਵੱਡੀ ਤੋਂ ਵੱਡੀ ਹੁੰਦੀ ਰਹੀ। ਹੁਣ ਜਿਹੜੇ ਸਵਾਲ ਵਾਰ-ਵਾਰ ਚੁੱਕੇ ਜਾ ਰਹੇ ਨੇ ਕਿ ਕਰਜ਼ੇ ਦੀ ਲਿਮਿਟ ਕਿਉਂ ਸ਼ਾਰਟ ਕੀਤੀ ਗਈ, ਕਰਜ਼ਾ ਕੱਟਿਆ ਕਿਉਂ ਗਿਆ, ਕਿ ਵਾਕਈ ਕੇਂਦਰ ਦੀ ਸਰਕਾਰ ਪੰਜਾਬ ਦਾ ਵਿਕਾਸ ਨਹੀਂ ਹੋਣ ਦੇਣਾ ਚਾਹੁੰਦੀ, ਕਿ ਵਾਕਈ ਪੰਜਾਬ ਦੀ ਸਰਕਾਰ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਕਿਉਂਕਿ ਬੀਜੇਪੀ ਦੀ ਸਰਕਾਰ ਕੇਂਦਰ ਦੇ ਵਿੱਚ ਹੈ ਤੇ ਇੱਥੇ aam aadmi party ਦੀ ਸਰਕਾਰ ਹੈ। ਤਮਾਮ ਸਵਾਲ ਨੇ ਜਿਹੜੇ ਹਰ ਆਮ ਪੰਜਾਬੀ ਦੇ ਜ਼ਿਹਨ ਦੇ ਵਿੱਚ ਘੁੰਮਦੇ ਹੋਣਗੇ। ਪਰ ਜਦੋਂ ਅਸੀਂ ਇਹਦੀ ਘੋਖ ਕੀਤੀ, ਜਦੋਂ ਪੜਤਾਲ ਕੀਤੀ, ਤਾਂ ਬਹੁਤ ਕੁਝ ਨਿਕਲਿਆ ਕਿ ਆਖਰਕਾਰ ਇਹ ਕਟੌਤੀ ਕੀਤੀ ਕਿਉਂ ਗਈ ਹੈ। ਪੂਰੀ ਕੋਸ਼ਿਸ਼ ਕਰਾਂਗੇ ਅਗਲੇ 20-25 ਮਿੰਟ ਦੇ ਵਿੱਚ ਤੁਹਾਨੂੰ ਸਰਲ ਭਾਸ਼ਾ ਦੇ ਵਿੱਚ ਇਹ ਪੂਰਾ ਗਣਿਤ ਸਮਝਾ ਸਕੀਏ, ਕਿਉਂਕਿ ਗਣਿਤ ਬਹੁਤ ਵੱਡਾ, ਟਾਈਮ ਥੋੜਾ ਲੱਗ ਜਾਂਦਾ, ਪਰ ਕੋਸ਼ਿਸ਼ ਕਰਾਂਗੇ ਕਿ ਸਮਝਾ ਸਕੀਏ। ਮੇਰੇ ਨਾਲ ਸਰਦਾਰ ਹਰਜੀਤ ਸਿੰਘ ਜੀ ਮੌਜੂਦ ਨੇ, ਬੁਲਾਰੇ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਇਹਨਾਂ ਨੇ ਵੀ ਕਾਫੀ ਰਿਸਰਚ ਕੀਤੀ ਹੈ, ਇਹ ਪਹਿਲਾਂ ਵੀ ਕਾਫੀ ਰਿਸਰਚ ਕਰਦੇ ਰਹੇ ਨੇ। ਹਰਜੀਤ ਸਿੰਘ ਜੀ, ਮੈਂ ਸ਼ੁਰੂਆਤ ਤੁਹਾਡੇ ਤੋਂ ਕਰਾਂਗਾ। ਜਿਹੜੀ ਸਭ ਤੋਂ ਵੱਡੀ ਗੱਲ ਇਹ ਕੀ ਜਾ ਰਹੀ ਹੈ, ਸਭ ਤੋਂ ਪਹਿਲਾ ਜਿਹੜਾ ਸਵਾਲ ਜ਼ਿਹਨ ਦੇ ਵਿੱਚ ਆਉਂਦਾ ਕਿ ਇਹ ਕਰਜ਼ੇ ਤੇ ਕਟੌਤੀ ਕੀਤੀ ਕਿਉਂ ਗਈ ਹੈ? ਕਿ ਵਾਕਈ ਇਸ ਦੇ ਵਿੱਚ ਸੱਚਾਈ ਹੈ ਕਿ ਪੰਜਾਬ ਦੀ ਸਰਕਾਰ aam aadmi party ਦੀ ਸਰਕਾਰ ਹੈ, ਕੇਂਦਰ ਦੀ ਸਰਕਾਰ ਬੀਜੇਪੀ ਦੀ ਸਰਕਾਰ ਹੈ, ਇਸ ਕਰਕੇ ਪੰਜਾਬ ਨਾਲ ਧੱਕਾ ਹੋ ਰਿਹਾ?
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਜੀ।
ਦੇਖੋ, ਇਹ ਤਾਂ ਗੱਲ ਠੀਕ ਹੈ ਵੀ ਕਈ ਮੁੱਦਿਆਂ ਤੇ ਕੇਂਦਰ ਦੀ ਬੀਜੇਪੀ ਸਰਕਾਰ ਸੂਬੇ ਨਾਲ ਧੱਕਾ ਕਰਦੀ ਹੈ, ਪਰ ਜਿੱਥੇ ਇਹ ਮੁੱਦਾ ਹੈ, ਇੱਥੇ 100% ਸੂਬੇ ਦੀ ਸਰਕਾਰ ਦੀ ਗਲਤੀ ਹੈ, ਸੂਬੇ ਦੀ ਸਰਕਾਰ ਦੀ ਅਣਗਹਿਲੀ ਹੈ।
ਕਿਵੇਂ?
ਗੱਲ ਇਹ ਵੇ, 2000, ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਏਗਾ।
ਹਾਂ ਹਾਂ, ਪਲੀਜ਼।
2021-22 ਦੇ ਕੇਂਦਰ ਸਰਕਾਰ ਦੇ ਬਜਟ ਦੇ ਵਿੱਚ ਉਹਨਾਂ ਸੂਬਿਆਂ ਨੂੰ ਕਿਹਾ ਸੀ ਬਈ ਤੁਹਾਡੀ ਜਿਹੜੀ ਪਾਵਰ ਡਿਸਟ੍ਰੀਬਿਊਸ਼ਨ ਕੰਪਨੀਆਂ ਹੈਗੀਆਂ, ਪਹਿਲੇ ਬੋਰਡ ਹੁੰਦੇ ਹਨ, ਤੁਹਾਨੂੰ ਯਾਦ ਹੋਵੇਗਾ ਪਹਿਲੇ ਸਾਰੇ, ਫਿਰ ਇਹਨਾਂ ਨੇ ਐਫੀਸ਼ੀਐਂਸੀ ਵਧਾਉਣ ਵਾਸਤੇ ਉਹਨੂੰ ਡਿਸਟ੍ਰੀਬਿਊਸ਼ਨ ਕੰਪਨੀਆਂ ਬਣਾਤੀਆਂ, ਡਿਸਕੌਮ ਜਿਹਨੂੰ ਕਹਿੰਦੇ ਨੇ।
ਹੂੰ ਹੂੰ ਹਾਂਜੀ ਹਾਂ, ਯਾਦ ਹੈ ਬਿਲਕੁਲ। ਹੂੰ ਹੂੰ
ਬਈ ਅਸੀਂ ਤੁਹਾਨੂੰ 5 ਸਾਲ 21-22 ਤੋਂ ਲੈ ਕੇ ਤੇ 24-25 ਤੱਕ ਜਿੰਨੀ ਤੁਹਾਡੀ ਲਿਮਿਟ ਹੈ ਲੋਨ ਲੈਣ ਦੀ, ਉਹਦਾ 0.5% ਤੁਹਾਨੂੰ ਐਕਸਟਰਾ ਲਿਮਿਟ ਦਿੰਦੇ ਆ।
ਹੂੰ
ਤੁਸੀਂ ਉਸ ਪੈਸੇ ਦੀ ਵਰਤੋਂ ਕਰਨੀ ਹੈ ਕਿ ਜਿੰਨੇ ਬੋਰਡ ਬਣੇ ਨੇ ਕੰਪਨੀਆਂ ਦੇ ਵਿੱਚ, ਉਹਦੇ ਜਿੰਨੇ ਲਾਸਿਸ ਨੇ, ਐਕੂਮੂਲੇਟਿਡ ਲਾਸਿਸ ਨੇ, ਜਿੰਨੀ ਤੁਸੀਂ ਸਬਸਿਡੀਜ਼ ਦੇ ਰਹੇ ਹੋ, ਜਿੰਨੇ ਉਹਦੇ ਤੁਸੀਂ ਕਰਜ਼ੇ ਦੇ ਰਹੇ ਹੋ, ਉਹ ਤੁਸੀਂ ਆਪ ਅਬਜ਼ੌਰਬ ਕਰਕੇ ਉਹਨੂੰ ਖਤਮ ਕਰੋ, ਉਹ ਮੈਨੇਜ ਕਰੋ।
ਹੂੰ ਹੂੰ ਮੈਨੇਜ ਕਰ ਲਓ ਮਤਲਬ। ਹੂੰ
ਹੁਣ ਉਹ 25 ਮੁਕੰਮਲ ਹੋ ਗਿਆ।
ਹਾਂ,
25 ਮੁਕੰਮਲ ਹੋਣ ਤੋਂ ਬਾਅਦ ਕਈ ਸਟੇਟਾਂ ਨੇ, ਆਂਧਰਾ, ਕੇਰਲਾ, ਮਨੀਪੁਰ, ਇਹਨਾਂ ਨੇ ਇਸ ਚੀਜ਼ ਦਾ ਬੈਨੀਫਿਟ ਲਿਆ, ਕੋਈ ਲਗਭਗ 11-12 ਸਟੇਟਾਂ ਨੇ।
ਠੀਕ ਹੈ।
ਪੰਜਾਬ ਦੀ ਜਦੋਂ ਆਪਾਂ ਦੇਖੀਏ ਤੇ ਕੋਈ 10,600 ਕਰੋੜ, ਉਹਦੇ ਚੋਂ 9500 ਕਰੋੜ ਰੁਪਈਆ ਸਬਸਿਡੀ ਹੈ ਬੋਰਡ ਬਿਜਲੀ ਦੀ ਤੇ 6126 ਰੁਪਈਏ ਬੋਰੋਇੰਗ ਹੈ ਉਸ ਜਿਹੜੀ ਸਾਡੀ ਡਿਸਟ੍ਰੀਬਿਊਸ਼ਨ ਕੰਪਨੀ ਹੈ, ਜਿਹਨੂੰ PPCL ਕਹਿੰਦੇ ਨੇ ਅਸੀਂ, ਉਹ ਪੈਸਾ ਦਿੱਤਾ ਨਹੀਂ ਗਿਆ।
ਹੂੰ ਹੂੰ ਯਾਨੀ ਕਿ ਉਹ ਪੈਸਾ ਨਹੀਂ ਦਿੱਤਾ ਗਿਆ। ਹੂੰ
ਹੁਣ ਕੇਂਦਰ ਸਰਕਾਰ ਕਹਿੰਦੀ ਵੀ ਜਿਹੜਾ ਜਿਸ ਕੰਮ ਵਾਸਤੇ ਤੁਹਾਨੂੰ ਪੈਸਾ ਦਿੱਤਾ ਸੀ, ਤੁਸੀਂ ਉਹਦੀ ਦੁਰਵਰਤੋਂ ਕੀਤੀ।
ਦਿੱਤਾ ਸੀ, ਹਾਂ। ਹੂੰ
ਜਿਸ ਕੰਮ ਵਾਸਤੇ ਵਰਤੋਂ ਕਰਨੀ ਸੀ, ਦੇਖੋ ਵਿਆਜ ਤਾਂ ਚੱਲ ਹੀ ਰਿਹਾ ਨਾ ਉਸ 0.5% ਤੇ, ਔਰ ਤੁਸੀਂ ਉਹ ਵੀ ਨਹੀਂ ਠੀਕ ਕੀਤਾ।
ਹਾਂਜੀ ਹਾਂ, ਜੀ ਜੀ।
ਉਹਦੇ ਪਿੱਛੇ ਲੌਜਿਕ ਕੀ ਸੀ ਉਸ ਵਕਤ ਦੀ ਹਕੂਮਤ ਦਾ ਕਿ ਜਿੰਨੀਆਂ ਸੈਲਫ ਇੰਡੀਪੈਂਡੈਂਟ ਡਿਸਟ੍ਰੀਬਿਊਸ਼ਨ ਕੰਪਨੀਆਂ ਹੋਣਗੀਆਂ, ਉਹ ਪਾਵਰ ਜਨਰੇਸ਼ਨ ਵਾਸਤੇ ਓਨੇ ਹੀ ਸੁਧਾਰ ਕਰ ਸਕਦੀਆਂ ਨੇ ਜੇ ਉਹ ਫਾਈਨੈਂਸ਼ੀਅਲੀ ਕੰਪੀਟੈਂਟ ਹੋਣਗੀਆਂ।
ਹੂੰ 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 ਜੀ, ਯੈਸ।
ਨਵੀਂ ਟਰਾਂਸਮਿਸ਼ਨ ਲਾਈਨਾਂ ਲਾਣੀਆਂ, ਨਵੇਂ ਅਦਾਰਿਆਂ ਵਾਸਤੇ ਬਿਜਲੀ ਦਾ ਇੰਤਜ਼ਾਮ ਕਰਨਾ, ਸਾਰੀ ਚੀਜ਼ਾਂ ਉਸ, ਕਿਉਂਕਿ ਬਿਜਲੀ ਇੱਕ ਬੜਾ ਇੰਪੋਰਟੈਂਟ ਇਨਫਰਾਸਟ੍ਰਕਚਰ ਹੈ ਕਿਸੇ ਵੀ ਸੂਬੇ, ਕਿਸੇ ਵੀ ਮੁਲਕ ਦੀ ਤਰੱਕੀ ਵਾਸਤੇ।
ਹੂੰ ਹੂੰ ਬਿਲਕੁਲ ਠੀਕ ਸਰ। ਜੀ।
ਹੁਣ ਸਾਡੇ ਇੱਥੇ ਕਈ ਅਫਸਰਾਂ ਨਾਲ ਗੱਲ ਹੁੰਦੀ ਹੈ ਕਿ ਟਰਾਂਸਮਿਸ਼ਨ ਲਾਈਨਾਂ ਹੀ ਨਹੀਂ ਬਦਲੀਆਂ, ਕਈ ਕਈ ਸਾਲ ਹੋ ਗਏ ਨੇ ਜਦੋਂ ਦੀ ਇਹ ਸਰਕਾਰ ਆਈ ਹੈ, ਕਿਉਂਕਿ ਸਾਰਾ ਪੈਸਾ ਉਂਝ ਤਾਂ ਉਹ ਜਿਹੜਾ ਜ਼ਮਾਨਤੀ ਦਿੱਲੀ ਤੋਂ ਆਇਆ ਹੈ, ਕਹਿੰਦਾ ਸੀ ਮੇਰੀ ਖੱਬੀ ਜੇਬ 'ਚ 20,000 ਦਾ ਹਿਸਾਬ ਹੈ ਤੇ ਸੱਬੀ 'ਚ 30,000 ਦਾ ਹਿਸਾਬ ਹੈ ਤੇ ਤੁਸੀਂ ਪਰਵਾਹ ਹੀ ਨਾ ਕਰੋ।
ਹੂੰ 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 ਹੂੰ
ਪਰਵਾਹ ਤਾਂ ਇਹ ਹੋਇਆ ਕਿ ਉਹਨਾਂ ਦੇ 10,000 16,600 ਕਰੋੜ ਰੁਪਇਆ ਕੇਂਦਰ ਨੇ ਰੋਕ ਲਿਆ।
ਇਹਦੇ 'ਚ ਬਿਲਕੁਲ ਹੁਣ ਮਾਨਯੋਗ
ਹਰਜੀਤ ਸਿੰਘ ਜੀ, ਮੋਟੀ ਜਿਹੀ ਗੱਲ ਇਹ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਜਿਸ ਕੰਮ ਦੇ ਲਈ ਪੈਸਾ ਦਿੱਤਾ ਗਿਆ ਸੀ ਜਾਂ ਕਰਜ਼ਾ ਦਿੱਤਾ ਗਿਆ ਸੀ ਜਾਂ ਲਿਮਟ ਵਧਾਈ ਗਈ ਸੀ, ਉਸ ਕੰਮ ਦੇ ਵਿੱਚ ਨਾ ਲਾ ਕੇ ਕੋਈ ਹੋਰ ਕੰਮ ਦੇ ਵਿੱਚ ਲਗਾ ਦਿੱਤਾ ਗਿਆ?
ਬਿਲਕੁਲ ਬਿਲਕੁਲ, ਕਿਉਂਕਿ ਸੂਬੇ ਦੀ ਆਰਥਿਕ ਹਾਲਤ ਬੜੀ ਮਾੜੀ ਹੈ।
ਹੂੰ
ਪਿੱਛੇ ਅਸੀਂ ਖਬਰ ਪੜ੍ਹੀ ਸੀ, ਮੈਂ ਕਿਹਾ ਇੱਕ ਦੋ ਮਹੀਨੇ ਇਹਨਾਂ ਕੋਲ ਤਨਖਾਹ ਦੇਣ ਜੋਗੇ ਪੈਸੇ ਕੋਈ ਨਹੀਂ ਸਨ।
ਹੂੰ ਹੂੰ
ਜੋ ਇਹ ਰੌਲਾ ਪਾਉਂਦੇ ਨੇ ਹਰਪ੍ਰੀਤ ਜੀ, ਉਹਦੇ 10 ਇਹਦਾ 50% ਵੀ ਸਹੀ ਕੋਈ ਨਹੀਂ।
ਜੀ, ਹੂੰ
ਐਵੇਂ ਕਹਿੰਦੇ ਨੇ, ਤੁਸੀਂ ਦੇਖਿਆ ਹੋਣਾ ਨਾ, ਜਦੋਂ ਇਹਨਾਂ ਦੇ ਬਜਟ ਪਿਛਲੇ 2-3 ਆਏ, ਸਾਰੇ ਆ ਕੇ ਰੌਲਾ ਜੀ 1 ਲੱਖ ਇੰਨੇ ਹਜ਼ਾਰ ਕਰੋੜ ਦਾ ਬਜਟ, 1 ਲੱਖ ਇੰਨੇ ਹਜ਼ਾਰ।
ਹੂੰ ਜੀ, ਹਾਂ ਹਾਂ, ਹੂੰ ਹੂੰ
ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਨਾ, ਮੈਂ ਤੁਹਾਨੂੰ 24-25 ਦਾ ਥੋੜਾ ਚਾਨਣਾ ਦਿੰਦਾ।
ਜੀ ਜੀ,
ਦੇਖੋ ਕਿੰਨੀ ਗਲਤ ਗੱਲ ਹੈ।
ਹੂੰ
ਵੈਸੇ ਹਰ ਸਰਕਾਰ ਵਿੱਚ ਬਜਟਡ ਫਿਗਰ ਔਰ ਐਕਚੁਅਲ ਫਿਗਰ ਵਿੱਚ ਫਰਕ ਹੁੰਦਾ ਹੈ, ਲੇਕਿਨ ਜਦੋਂ ਅਸੀਂ ਅਗਲੇ ਸਾਲ ਦਾ ਬਜਟ ਪੇਸ਼ ਕਰਨੇ ਆ ਨਾ, ਮੰਨ ਲਓ ਹੁਣ ਮਾਰਚ 25 ਚ ਇਹਨਾਂ ਨੇ 25-26 ਦਾ ਬਜਟ ਪੇਸ਼ ਕੀਤਾ ਤੇ 28-29 ਮਾਰਚ ਨੂੰ ਇਹਨਾਂ ਨੂੰ 24-25 ਦੀ ਪਿਕਚਰ ਪਤਾ ਹੁੰਦੀ ਹੈ ਵੀ ਸਾਡੀ ਪਿਕਚਰ ਕੀ ਹੈ।
ਹੂੰ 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 ਬਿਲਕੁਲ ਭਾਈ, ਬਿਲਕੁਲ ਠੀਕ।
ਉਹਦੇ ਚੋਂ ਰਿਵਾਈਜ਼ ਫਿਗਰ ਪੇਸ਼ ਕਰਦੇ ਨੇ ਵੀ 5-7% ਉੱਤੇ ਥੱਲੇ ਹੋ ਸਕਦਾ 1-2%।
ਹੂੰ ਹੂੰ
ਹੁਣ ਤੁਸੀਂ 28-29 ਨੂੰ ਬਜਟ ਪੇਸ਼ ਕਰ ਰਹੇ ਹੋ, ਤੁਹਾਨੂੰ ਤਾਂ ਪਤਾ ਨਾ ਤੁਹਾਡੇ ਖਜ਼ਾਨੇ 24-25 ਦਾ ਕੀ ਹਿਸਾਬ ਆਇਆ।
ਹੂੰ ਹੂੰ
24-25 ਦੇ ਰਿਵਾਈਜ਼ ਫਿਗਰ, ਮੈਂ ਬਜਟਡ ਵੀ ਨਹੀਂ ਕਹਿ ਰਿਹਾ, ਬਜਟਡ ਔਰ ਰਿਵਾਈਜ਼ 'ਚ ਫਰਕ ਹੋ ਸਕਦਾ ਹਰਪ੍ਰੀਤ ਸਿੰਘ ਜੀ, ਕੋਈ ਵੀ ਸਰਕਾਰ ਹੋ ਸਕਦਾ।
ਹਾਂ, ਫਰਕ ਹੁੰਦਾ, ਬਿਲਕੁਲ ਠੀਕ। ਹੂੰ ਹੂੰ
ਲੇਕਿਨ ਤੁਸੀਂ 28 ਨੂੰ 28-29 ਨੂੰ ਬਜਟ ਪੇਸ਼ ਕਰ ਰਹੇ ਹੋ ਔਰ ਤੁਸੀਂ ਕਹਿ ਰਹੇ ਹੋ ਵੀ ਮੇਰੀ 24-25 ਦੀ ਰਿਵਾਈਜ਼ ਫਿਗਰ ਇਹ ਵੇ, 10 ਦਿਨ ਬਾਅਦ ਤੁਹਾਡੇ ਪੋਰਟਲ ਤੇ ਫਿਗਰ ਆਉਂਦੀ ਹੈ।
ਹੂੰ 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 ਹੂੰ
Can you believe ਕਿੰਨੇ ਦਾ ਫਰਕ ਹੈ?
ਹੂੰ 19 ਕੀ ਦਾ ਹੀ ਹੋਣਾ,
10,000 ਕਰੋੜ।
10,000 ਕਰੋੜ ਦਾ ਫਰਕ।
24-25 ਦੇ ਜੋ 30 ਮਾਰਚ 25 ਨੂੰ ਰਿਵਾਈਜ਼ ਫਿਗਰ ਦੇ ਰਹੇ ਨੇ ਵੀ ਮੇਰਾ ਰੈਵਨਿਊ 1,03,000 ਕਰੋੜ ਆਏਗਾ, ਔਰ ਪੰਜਾਬ ਅਕਾਊਂਟਿੰਗ ਬੋਰਡ ਦੇ ਜਦੋਂ ਰੈਵਨਿਊ ਉੱਥੇ ਹਰ ਮਹੀਨੇ ਰੈਵਨਿਊ ਆਉਂਦਾ ਸਟੇਟ ਦਾ, ਉਹਦੇ ਚ ਸਟੇਟ ਦਾ ਰੈਵਨਿਊ ਆ ਰਿਹਾ ਜੇ 93,000 ਕਰੋੜ।
ਹੂੰ ਜੀ, 10,000 ਕਰੋੜ ਸਿੱਧਾ ਹੀ ਉੱਡ ਗਿਆ।
ਮਤਲਬ ਕਿ ਤੁਹਾਨੂੰ 28 ਮਾਰਚ ਨੂੰ ਵੀ ਚੀਮਾ ਸਾਹਿਬ ਨੂੰ ਨਹੀਂ ਪਤਾ ਜੀ ਮੇਰੇ ਗੱਲੇ 'ਚ ਕਿੰਨੇ ਪੈਸੇ ਆਏ ਨੇ।
ਹੂੰ
ਮੈਂ ਕਹਿੰਦਾ ਸਾਲ ਦੇ ਸ਼ੁਰੂ 'ਚ ਤੇ ਨਹੀਂ ਪਤਾ ਲੱਗ ਸਕਦਾ ਵੀ ਕਿੰਨੇ ਆਣਗੇ ਕਿੰਨੇ ਨਹੀਂ ਆਣਗੇ, ਕਈ ਅਨਫੋਰਸੀਨ ਚੀਜ਼ਾਂ ਹੁੰਦੀਆਂ ਨੇ ਜਿਹੜੇ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਵਿਧਾਨ ਸਭਾ ਦੇ ਵਿੱਚ ਝੂਠ ਬੋਲਿਆ ਗਿਆ।
ਮੈਂ ਇਹ ਡਾਟਾ ਕਹਿ ਰਿਹਾ ਜੀ, ਸਟੈਟ ਕਹਿ ਰਿਹਾ, ਰਿਵਾਈਜ਼ ਫਿਗਰ 1 ਕਰੋੜ ਰਿਵਾਈਜ਼ ਫਿਗਰ। ਮੈਂ ਕਹਿੰਦਾ ਜਾਂ ਤੇ ਤੁਸੀਂ ਜਨਵਰੀ 'ਚ ਬਜਟ ਪੇਸ਼ ਕੀਤਾ ਹੋਏ, ਤੁਹਾਨੂੰ 2 ਮਹੀਨੇ ਅਜੇ ਪਏ ਨੇ, ਤੁਹਾਨੂੰ ਪਤਾ ਨਹੀਂ ਵੀ ਕਿਹੜਾ ਵਿੰਡਫਾਲ ਆ ਜਾਣਾ ਤੁਹਾਡੇ ਕੋਲ।
ਹੂੰ ਨਹੀਂ ਪਤਾ ਲੱਗਿਆ। ਹਾਂ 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 ਹਾਂ
ਜਦੋਂ ਤੁਸੀਂ 28 ਮਾਰਚ ਨੂੰ ਬਜਟ ਪੇਸ਼ ਕਰ ਰਹੇ ਹੋ ਤਾਂ ਵੀ ਨਹੀਂ ਤੁਹਾਨੂੰ ਪਤਾ।
ਹੂੰ ਚਲੋ ਆਪਾਂ ਦੁਬਾਰਾ ਕਰਜ਼ੇ ਤੇ ਆਉਂਦੇ ਹਾਂ। ਹਰਜੀਤ ਸਿੰਘ ਜੀ, ਹੁਣ ਇਹ ਦੱਸੋ, ਇਹ ਕਰਜ਼ੇ ਦੀ ਲਿਮਟ ਜਿਹੜੀ ਕਟੌਤੀ ਕੀਤੀ ਗਈ ਹੈ, ਇਹਦਾ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ? ਕਿਉਂਕਿ ਲੈਣਾ ਤਾਂ ਤੁਸੀਂ ਕਰਜ਼ਾ ਹੀ ਹੈ ਨਾ, ਇਹ ਤਾਂ ਹੈ ਨਹੀਂ ਕੋਈ ਸਬਸਿਡੀ ਦਾ ਪੈਸਾ ਸੀ ਜਾਂ ਸਰਕਾਰ ਨੇ ਕੋਈ ਗ੍ਰਾਂਟ ਦੇਣੀ ਸੀ ਉਹਦੇ 'ਚ ਕਟੌਤੀ ਹੋ ਗਈ। ਕਰਜ਼ਾ ਦੇਣਾ ਸੀ, ਕਰਜ਼ਾ ਨੂੰ ਘਟਾ ਦਿੱਤਾ ਗਿਆ। ਜੇ ਕਰਜ਼ਾ ਤੁਹਾਨੂੰ ਦਿੱਤਾ ਹੀ ਨਹੀਂ, ਤੁਸੀਂ ਵਾਪਸ ਵੀ ਨਹੀਂ ਕਰਨਾ।
ਦੇਖੋ, ਅਸੀਂ ਤਾਂ ਕਰਜ਼ਾ ਲੈ ਕੇ ਹੀ ਕਰਜ਼ਾ ਦੇ ਰਹੇ ਹਾਂ।
ਹੂੰ ਅੱਛਾ,
ਜਿਵੇਂ ਮੈਂ 25-26 ਦਾ ਹਿਸਾਬ ਲਾਵਾਂ ਨਾ ਜੀ, ਟੋਟਲ ਕਰਜ਼ੇ ਚੋਂ 18,200 ਕਰੋੜ ਤੇ ਮੈਂ ਮੂਲ ਵਾਪਸ ਕਰਨਾ ਜੇ ਤੇ 25,000 ਕਰੋੜ ਰੁਪਈਆ ਮੈਂ ਵਿਆਜ ਵਾਪਸ ਕਰਨਾ।
ਹੂੰ ਹੂੰ ਦਾੜੀ ਨਾਲੋਂ ਮੁੱਛਾਂ ਜ਼ਿਆਦਾ ਵੱਡੀਆਂ ਹੋ ਗਈਆਂ।
ਮੇਰੇ ਕੋਲ ਤਾਂ ਸਸਰੀ ਖਾਣ ਜੋਗੀ ਵੀ ਸੱਜਰੀ ਕਮਾਈ ਕੋਈ ਨਹੀਂ। ਇਹ ਸਰਕਾਰ ਦਾ ਵਿਜ਼ਨ ਹੀ ਕੋਈ ਨਹੀਂ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਹਰਪ੍ਰੀਤ ਜੀ, ਕਿੰਨੀ ਵਿਜ਼ਨਲੈਸ ਸਰਕਾਰ ਹੈ। ਮੈਂ ਸ਼ਾਇਦ ਤੁਹਾਡੇ ਚੈਨਲ ਤੇ ਡਿਬੇਟ ਸਾਂ, ਕਿਸੇ ਹੋਰ ਚੈਨਲ ਤੇ, ਮੈਨੂੰ ਯਾਦ ਨਹੀਂ। 5 ਸਤੰਬਰ 2024 ਨੂੰ ਨਾ ਇਹਨਾਂ ਨੇ ਡੀਜ਼ਲ ਤੇ ਪੈਟਰੋਲ ਦੇ ਰੇਟ ਵਧਾਏ ਸਨ, ਥੋੜੀ ਵੈਟ ਵਧਾਇਆ ਸੀ ਔਰ ਬੜੀ ਵੱਡੀ ਪ੍ਰੈਸ ਕਾਨਫਰੰਸ ਮਾਨਯੋਗ ਚੀਮਾ ਸਾਹਿਬ ਨੇ ਕੀਤੀ ਸੀ, ਬਈ 2400 ਤੋਂ ਲੈ ਕੇ ਕੋਈ 3000 ਕਰੋੜ ਸਾਡਾ ਮਾਲੀਆ ਇਹਦੇ ਨਾਲ ਵੱਧ ਜਾਣਾ ਜੀ।
ਮਾਲੀਆ ਬਹੁਤ ਵਧੇਗਾ। ਵਧਿਆ।
ਜੇ ਤੁਸੀਂ ਅੰਕੜੇ ਦੀ ਪੜਤਾਲ ਕਰੋ, 24-25 ਸੇਲ ਟੈਕਸ ਹੀ ਆਂਦਾ ਨਾ ਇਹਦੇ ਤੇ ਸਾਡਾ, ਤੇ 25-26 ਦਾ, 24-25 ਦਾ ਬਜਟ, 23-24 ਤੇ 24-25 ਦਾ ਸਿਰਫ 300 ਕਰੋੜ ਦਾ ਵਾਧਾ ਜੇ।
ਹਾਂਜੀ ਹਾਂ ਹਾਂ, ਸੇਲ ਟੈਕਸ। ਹੂੰ ਹੂੰ
ਇਹ 300 ਕਰੋੜ ਤੇ ਵੈਸੇ ਇਨਫਲੇਸ਼ਨ ਇੰਪੈਕਟ ਵੀ ਨਹੀਂ ਆਇਆ ਇਹਦੇ ਚ, ਇਨਕਰੀਜ਼ ਇੰਪੈਕਟ ਤਾਂ ਬੜੀ ਦੂਰ ਦੀ ਗੱਲ ਹੈ।
ਹਾਂ,
ਕਿਉਂ? ਮੈਂ ਉਦੋਂ ਵੀ ਇੱਕ ਡਿਬੇਟ ਵਿੱਚ ਕਿਹਾ ਸੀ,
ਯਾਨੀ ਕਿ ਉਹ ਜਿਹੜੇ ਖਪਤਕਾਰ ਨੇ ਉਹ ਗੁਆਂਢੀ ਸੂਬਿਆਂ 'ਚ ਚਲੇ ਗਏ।
ਗੁਆਂਢੀ ਸੂਬੇ ਤੋਂ। ਬਈ ਸਾਡੀ ਜੀਓਗ੍ਰਾਫੀ ਐਸੀ ਹੈ, ਅਸੀਂ ਲੈਂਡ ਲੌਕ ਹਾਂ ਚਾਰ ਸੂਬਿਆਂ ਨਾਲੋਂ।
ਯੈਸ,
ਹੁਣ ਤੁਸੀਂ ਮੋਹਾਲੀ, ਅੱਧਾ ਮੋਹਾਲੀ ਚੰਡੀਗੜ੍ਹ ਜਾਂਦਾ ਤੇਲ ਪਵਾਉਣ, ਅੱਧਾ ਪੰਚਕੂਲਾ ਜਿਹੜਾ ਪੰਜਾਬ ਦਾ ਜਿਹੜਾ ਡੇਰਾ ਬੱਸੀ, ਪੀਰ ਮਛੱਲਾ, ਪੰਚਕੂਲੇ ਆਉਂਦਾ ਤੇਲ ਪਵਾਉਣ।
ਚੰਡੀਗੜ੍ਹ ਜਾਂਦਾ ਤੇਲ ਪਵਾਉਣ। ਹਾਂ। ਅੱਛਾ, ਮੈਨੂੰ ਲੱਗਦਾ ਹਰਜੀਤ ਸਿੰਘ ਜੀ, ਜੇ 50 ਰੁਪਈਏ, 50 ਪੈਸੇ ਜਾਂ ਰੁਪਈਆ ਘੱਟ ਕਰ ਦਿੱਤਾ ਜਾਂਦਾ, ਸ਼ਾਇਦ ਜ਼ਿਆਦਾ ਮੁਨਾਫਾ ਹੋ ਜਾਂਦਾ।
ਬਿਲਕੁਲ ਕੰਜਪਸ਼ਨ ਹੁੰਦੀ।
ਹਾਂ, ਜਿਹੜੇ ਲੋਕ ਬਾਹਰ ਜਾਂਦੇ ਉਹ ਨਾ ਜਾਂਦੇ।
ਤੁਸੀਂ ਮੈਂ ਕਹਿ ਰਿਹਾ, ਜੇ ਤੁਸੀਂ ਅੰਕੜਿਆਂ ਦੀ ਪੜਤਾਲ ਕਰੋ, ਜਿੰਨੀ ਸਮਗਲਿੰਗ ਪੰਜਾਬ ਵਿੱਚ ਐਚਐਸਡੀ ਔਰ ਪੈਟਰੋਲ ਦੀ ਹੋ ਰਹੀ, ਕਿਸੇ ਸੂਬੇ 'ਚ ਨਹੀਂ ਹੋ ਰਹੀ।
ਹੂੰ ਹੂੰ ਹੂੰ
ਸੋ ਇਹਨਾਂ ਵਿਜ਼ਨ ਹੀ ਨਹੀਂ ਹੈਗਾ ਜੀ।
ਇੱਕ ਮੈਨੂੰ ਛੋਟੀ ਜਿਹੀ ਹੋਰ ਗੱਲ ਦੱਸਿਓ ਹਰਜੀਤ ਸਿੰਘ ਜੀ, ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਕਿਸੇ ਘਰ ਦੇ ਲਈ ਲੋਨ ਲੈਣਾ ਹੁੰਦਾ ਹੈ, ਕੋਈ ਗੱਡੀ ਲਈ ਲੋਨ ਲੈਣਾ ਹੁੰਦਾ, ਕੋਈ ਐਜੂਕੇਸ਼ਨ ਲੋਨ ਲੈਣਾ ਹੁੰਦਾ, ਤਾਂ ਆਪਾਂ 10 ਬੈਂਕਾਂ ਦੇ ਵਿੱਚ ਘੁੰਮਦੇ ਹਾਂ, ਭਾਈ ਰੇਟ ਆਫ ਇੰਟਰਸਟ ਕੀ ਮਿਲ ਰਿਹਾ ਸਾਨੂੰ, ਕਿੱਥੋਂ ਘੱਟੋ ਘੱਟ ਵਿਆਜ ਦੇ ਵਿੱਚ ਸਾਨੂੰ ਲੋਨ ਮਿਲ ਸਕਦਾ, ਅਸੀਂ ਉੱਥੋਂ ਲੈਂਦੇ ਹਾਂ। ਜੋ ਪੰਜਾਬ ਦੀ ਸਰਕਾਰ ਕਰਜ਼ਾ ਲੈ ਰਹੀ ਹੈ, ਉਹ ਕਿਸ ਰੇਟ ਤੇ ਲੈ ਰਹੀ ਹੈ, ਉਹਦਾ ਕੀ ਹਿਸਾਬ ਕਿਤਾਬ ਹੁੰਦਾ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ।
ਮੈਂ ਹਰਪ੍ਰੀਤ ਜੀ, ਤੁਸੀਂ ਇਹਦੀ ਥੋੜਾ ਜਿਹਾ ਮੈਕੈਨਿਜ਼ਮ ਦੱਸ ਦਿੰਦਾ ਮੈਂ ਤੁਹਾਨੂੰ ਮੁੱਦੇ ਤੇ ਆਉਣ ਤੋਂ ਪਹਿਲੇ।
ਹੂੰ ਹੂੰ ਜੀ।
ਜਿਵੇਂ ਇਹ ਜਿਹੜੀ ਸਟੇਟ ਲੋਨ ਲੈਂਦੀ, ਕਈ ਤਰ੍ਹਾਂ ਦੇ ਲੋਨ ਲੈਂਦੀ ਹੈ, ਬਾਹਰੋਂ ਵੀ ਲੋਨ ਲੈਂਦੀ ਹੈ, ਕੇਂਦਰ ਸਰਕਾਰ ਸਪੈਸ਼ਲ ਲੋਨ ਵੀ ਦਿੰਦੀ ਹੈ, 14 15 ਕਮਿਸ਼ਨਸ ਦੀ ਗ੍ਰਾਂਟਾਂ ਵੀ ਆਉਂਦੀਆਂ ਨੇ।
ਹੂੰ ਹੂੰ
ਜਿਹੜਾ ਰੂਟੀਨ ਵਾਸਤੇ ਅਸੀਂ ਲੋਨ ਲੈਂਦੇ ਹਾਂ, ਉਹਨੂੰ ਕਹਿੰਦੇ ਨੇ ਸਟੇਟ ਡਿਵੈਲਪਮੈਂਟ ਲੋਨ, SDL ਕਹਿੰਦੇ ਨੇ, ਜਿਹਦੀ ਲਿਮਿਟ ਕੇਂਦਰ ਸਰਕਾਰ ਤੈਅ ਕਰਦੀ ਹੈ।
ਬਿਲਕੁਲ ਕਹਿੰਦੇ। ਹੂੰ ਤੈਅ ਕਰਦੀ ਹੈ। ਹੂੰ
ਹੁਣ ਉਹਦਾ ਮੈਕੈਨਿਜ਼ਮ ਕੀ ਹੈ ਕਿ ਮੈਨੂੰ ਟੋਟਲ ਲਿਮਿਟ ਚੋਂ RBI ਨੂੰ, ਸਟੇਟ ਨੂੰ ਸੂਬਾ ਦੱਸਦਾ ਹੈ ਬਈ ਇਸ ਕੁਆਟਰ 'ਚ ਮੈਨੂੰ ਇੰਨੇ ਪੈਸੇ ਚਾਹੀਦੇ ਨੇ।
ਹੂੰ ਹੂੰ ਪੈਸੇ ਚਾਹੀਦੇ। ਹੂੰ
ਜਿਵੇਂ ਹੁਣ ਜਿਹੜਾ 25-26 ਦਾ ਪਹਿਲਾ ਕੁਆਟਰ ਹੈ, ਜੇ ਤੁਸੀਂ ਪੜਤਾਲ ਕਰੋ ਤੇ 16,500 ਕਰੋੜ ਦੀ ਰਿਕੁਆਇਰਮੈਂਟ ਆਲਰੇਡੀ ਫਸਟ ਕੁਆਟਰ ਵਾਸਤੇ ਪੰਜਾਬ ਸਰਕਾਰ ਦੇ ਚੁੱਕੀ, ਜਿਹਦੇ ਚੋਂ 10,000 ਕਰੋੜ ਰੁਪਇਆ ਅਵੇਲ ਵੀ ਕਰ ਚੁੱਕੀ ਹੈ।
ਹੂੰ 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 ਓਏ ਹੋਏ ਹੋਏ।
ਹੁਣ ਉਹਦੇ 'ਚ ਕੀ ਹੁੰਦਾ ਹੈ, RBI ਕੀ ਕਹਿੰਦਾ, ਠੀਕ ਹੈ ਜੀ, ਉਹ ਸਾਰੇ ਜਿੰਨੇ ਜਿੰਨੇ ਸੂਬਿਆਂ ਨੂੰ ਚਾਹੀਦਾ ਹੁੰਦਾ, ਉਹਨਾਂ ਦਾ ਇੱਕ ਡੇਟ ਮਿੱਥ ਹੈਗੀ, ਇੱਕ ਮੰਗਲਵਾਰ ਛੱਡ ਕੇ ਇੱਕ ਮੰਗਲਵਾਰ, ਐਵੇਂ ਉਹਨਾਂ ਦਾ ਪਹਿਲੇ ਇੱਕ ਦਿਨ ਆਕਸ਼ਨ ਕਰਦੇ ਨੇ, ਫਿਰ ਆਕਸ਼ਨ ਰਿਜ਼ਲਟ ਆਉਂਦੇ ਨੇ, ਪਹਿਲੇ ਐਡ ਕਰਦੇ ਨੇ, ਆਕਸ਼ਨ ਰਿਜ਼ਲਟ ਆਉਂਦੇ।
ਹੂੰ ਠੀਕ ਹੈ ਜੀ। ਹੂੰ ਠੀਕ ਹੈ।
ਉਹਨਾਂ ਦਾ ਇੱਕ ਈ ਪੋਰਟਲ ਹੈ, ਉਸ ਪੋਰਟਲ ਤੇ ਕੰਮ ਹੁੰਦਾ।
ਹੂੰ ਹੂੰ ਜੀ
ਜੇ ਮੰਨ ਲਓ 8 ਸੂਬੇ, 10 ਸੂਬਿਆਂ ਨੂੰ ਪੈਸਾ ਚਾਹੀਦਾ, ਉਹ ਆਪਣੇ ਰਿਕੁਜੀਸ਼ਨ RBI ਨੂੰ ਦੇਣਗੇ, ਮੈਨੂੰ ਪਹਿਲੇ ਹਫਤੇ ਇੰਨਾ ਪੈਸਾ ਚਾਹੀਦਾ, ਦੂਜੇ ਹਫਤੇ ਇੰਨਾ ਚਾਹੀਦਾ, ਤੀਜੇ ਹਫਤੇ ਇੰਨਾ ਚਾਹੀਦਾ।
ਜੀ। ਹੂੰ ਹੂੰ
ਉਹ ਆਪਣੀ ਐਡ RBI ਉਸੀ ਈ ਪੋਰਟਲ ਤੇ ਐਡ ਆਉਂਦੀ ਹੈ। ਫਿਰ ਜਿਹੜੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ, ਬੈਂਕਸ ਨੇ, ਕੋਈ ਵੀ ਜਿਹੜਾ ਬੰਦਾ ਜਿਹੜਾ ਕਰਜ਼ਾ ਦੇਣਾ ਚਾਹੁੰਦਾ, ਉਹ ਉੱਥੇ ਬਿਡ ਪਾਉਂਦਾ ਵੀ ਮੈਂ ਇਸ ਸੂਬੇ ਨੂੰ ਇਸ ਰੇਟ ਤੇ ਪੈਸਾ ਦੇਣਾ ਚਾਹੁੰਦਾ, ਮੈਂ ਇਸ ਰੇਟ ਨੂੰ ਇਸ ਫਿਕਸ ਨਹੀਂ ਹੈ ਜੀ, ਆਕਸ਼ਨ ਹੈ ਅੱਜ ਕੱਲ੍ਹ, ਆਕਸ਼ਨ ਹੈ, ਓਪਨ ਆਕਸ਼ਨ ਹੈ।
ਜਿਹੜਾ ਕਰਜ਼ਾ ਦੇਣਾ ਚਾਹੁੰਦਾ। ਹੂੰ ਹੂੰ ਨਹੀਂ, ਉੱਥੇ ਰੇਟ ਆਫ ਇੰਟਰਸਟ ਫਿਕਸ ਨਹੀਂ ਹੁੰਦੇ? ਅੱਛਾ।
ਪਹਿਲੇ ਵੇਟਿਡ ਐਵਰੇਜ ਰੇਟ ਨਿਕਲਦਾ। ਮੰਨ ਲਓ ਹੁਣ ਪੰਜਾਬ ਕਹਿੰਦਾ ਜੀ ਮੈਨੂੰ 5000 2000 ਕਰੋੜ ਚਾਹੀਦਾ, ਯੂਪੀ ਕਹਿੰਦਾ ਇੰਨਾ, ਉਹਦੀ ਬਿਡ ਪੈਂਦੀ ਹੈ, ਮੰਨ ਲਓ 50 ਬਿਡਸ ਪਈਆਂ, ਉਹਦੀ ਵੇਟਿਡ ਐਵਰੇਜ ਨਿਕਲਦੀ ਹੈ, ਫਿਰ ਉਹਦੀ ਈਲਡ ਨਿਕਲਦੀ ਹੈ, ਉਸ ਹਿਸਾਬ ਨਾਲ ਉਹ ਰੇਟ ਡਿਸਾਈਡ ਹੁੰਦਾ।
ਹੂੰ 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 ਠੀਕ ਹੈ ਜੀ।
ਹੁਣ ਇਹਦੀ ਦੋ ਚੀਜ਼ਾਂ ਹੁੰਦੀਆਂ ਨੇ।
ਹੂੰ
ਜੇ ਤੇ ਸੂਬਾ ਕਹੇ ਵੀ ਮੈਨੂੰ ਲੰਬੇ ਟਾਈਮ ਵਾਸਤੇ ਚਾਹੀਦਾ ਹੈ, ਸੂਬਾ ਕਈ ਵਾਰੀ ਇਸ ਕਰਕੇ ਕਹਿੰਦਾ ਹੈ ਵੀ ਮੰਨ ਲਓ ਸੂਬੇ ਨੇ ਬੜੇ ਡਿਵੈਲਪਮੈਂਟ ਵੱਡੇ ਪੱਧਰ ਦੇ ਕੰਮ ਛੇੜੇ ਨੇ ਜਿਹੜੇ 5 7 ਸਾਲ 8 ਸਾਲ ਲੱਗ ਜਾਣੇ ਨੇ, ਉਹ ਕਹਿੰਦਾ ਵੀ ਮੈਨੂੰ 15 ਸਾਲ 13 ਸਾਲ 12 ਸਾਲ ਵਾਸਤੇ ਪੈਸਾ ਬੌਂਡ ਚਾਹੀਦਾ, ਉਹ ਬੌਂਡ ਇਸ਼ੂ ਹੁੰਦਾ,
ਹੂੰ ਹੂੰ ਜਿਹੜੇ 5-7 ਸਾਲ ਲੱਗਣਗੇ। ਹੂੰ ਉਹਦਾ ਫਿਰ ਰੇਟ ਆਫ ਇੰਟਰਸਟ ਵੀ ਜ਼ਿਆਦਾ ਹੁੰਦਾ ਹੋਣਾ।
ਉਹਦਾ ਰੇਟ ਆਫ ਇੰਟਰਸਟ ਵੀ ਜ਼ਿਆਦਾ ਹੁੰਦਾ।
ਹੂੰ
ਲੇਕਿਨ ਕਈ ਵਾਰੀ ਪੈਸਾ ਦੇਣ ਵਾਲੇ ਕਹਿੰਦੇ ਨੇ ਬਈ ਇਹ ਸਟੇਟ ਦੀ ਹਾਲਤ ਮਾੜੀ ਏ, ਮੈਂ ਤੇ ਲੰਬੇ ਪੀਰੀਅਡ ਵਾਸਤੇ ਪੈਸਾ ਦਿਆਂਗਾ, ਕਿਉਂਕਿ ਇਹ ਪੈਸਾ ਸਿਕਿਉਰ ਤੇ ਕੇਂਦਰ ਸਰਕਾਰ ਨੇ ਇਸ ਪੈਸੇ ਦਾ ਕਰਜ਼ ਔਰ ਵਿਆਜ ਔਰ ਮੂਲ ਦੋਨੋਂ ਕੇਂਦਰ ਸਰਕਾਰ ਦੀ ਗਰੰਟੀ ਹੈ, ਬਈ ਮੈਨੂੰ ਤੇ ਇਹ ਲੰਬੇ ਟਾਈਮ ਵਾਸਤੇ ਇਹਨਾਂ ਨੂੰ ਪੈਸੇ ਦਿਆਂਗਾ ਵੀ ਵਿਆਜ ਦੋ ਪੈਸੇ ਫਾਲਤੂ ਮਿਲ ਜਾਏ।
ਹੂੰ ਹੂੰ ਕਰਨਾ ਹੀ ਕਰਨਾ। ਹੂੰ ਜੀ ਜੀ। ਹੂੰ ਹੂੰ
ਹੁਣ ਤੁਸੀਂ ਦੇਖੋ, ਮੈਂ 24-25 ਦੀ ਪੜਤਾਲ ਕਰ ਰਿਹਾ ਹਾਂ ਹਰਪ੍ਰੀਤ ਜੀ, ਅਸੀਂ 34 ਵਾਰੀ 24-25 ਚ ਬਿਡ 'ਚ ਗਏ ਆ, ਕਈ ਵਾਰੀ ਦੋ ਵਾਰੀ ਗਏ ਆ ਇੱਕ ਹਫਤੇ 'ਚ, ਕਈ ਵਾਰੀ ਐਵੇਂ ਆ।
ਹੂੰ ਜੀ। ਹੂੰ ਹੂੰ
ਹੁਣ 34 ਚੋਂ 18 ਵਾਰੀ ਮੰਨ ਲਓ 7, ਜਿਵੇਂ ਮੇਰੇ ਹੱਥ 'ਚ ਅਪ੍ਰੈਲ ਦਾ ਹੀ ਕਾਗਜ਼ ਹੈ 24 ਦਾ, 7 ਸੂਬੇ ਸਨ ਉਦੋਂ।
ਹੂੰ ਹੂੰ ਜੀ।
ਹੁਣ ਜਦੋਂ 7 ਸੂਬਿਆਂ ਦਾ ਜੇ ਮੈਂ ਕੰਪੇਅਰ ਕਰਾਂ, ਇਹ 7 ਵੀ ਹੋਣ, ਕਦੀ 8 ਹੋਣ, ਕਦੀ 10 ਹੋਣ, ਕਦੀ 2 ਸੂਬੇ ਵੀ ਹੁੰਦੇ ਨੇ।
ਹੂੰ ਹੂੰ
ਅਸੀਂ 34 ਵਾਰੀ ਚੋਂ ਪੂਰੇ ਸਾਲ ਦੇ ਵਿੱਚ ਤੁਸੀਂ ਹੈਰਾਨ ਰਹਿ ਜਾਓਗੇ, 18 ਵਾਰੀ ਲਗਭਗ 50% ਤੋਂ ਉੱਤੇ ਜਿਹੜਾ ਅਸੀਂ ਰੇਟ ਆਫ ਇੰਟਰਸਟ ਈਲਡ ਜਿਹੜੀ ਸਾਨੂੰ ਲੱਗੀ ਏ, ਉਹ ਜਿੰਨੇ ਸੂਬੇ ਉਸ ਟਾਈਮ ਮੇਰੇ ਨਾਲ ਹੁੰਦੇ ਹਨ ਸਭ ਤੋਂ ਵੱਧ ਲੱਗੀ,
ਹੂੰ ਓਹੋ। ਹੂੰ ਹੂੰ ਉਹ ਸਭ ਤੋਂ ਮਹਿੰਗਾ ਲੋਨ ਮਿਲਿਆ ਸਾਨੂੰ।
ਸਭ ਤੋਂ ਮਹਿੰਗਾ ਲਿਆ। ਜਿਵੇਂ ਅਪ੍ਰੈਲ 24 ਚ ਮੈਂ 7.19 ਜਾਂ 7.48 ਤੇ ਲਿਆ, ਜਦ ਕਿ ਮੇਰੇ ਨਾਲ ਤਮਿਲਨਾਡੂ 7.42 ਤੇ ਲਿਆ, ਮੇਰੇ ਨਾਲ ਆਂਧਰਾ ਪ੍ਰਦੇਸ਼ ਉਹ 7.39 ਤੇ ਲਿਆ ਉਹਨੇ।
ਹੂੰ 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 ਹੂੰ
18 ਵਾਰੀ ਅਸੀਂ ਸਭ ਤੋਂ ਮਹਿੰਗਾ ਈਲਡ ਮਿਲਿਆ ਸਾਨੂੰ ਤੇ 14 ਵਾਰੀ ਦੂਜੇ ਨੰਬਰ ਤਾਂ ਮੈਕਸਿਮਮ, ਮਤਲਬ ਕਿ ਅਸੀਂ ਇੱਕ ਤੋਂ ਥੋੜ੍ਹੇ ਜਿਹੇ ਚੰਗੇ ਹਾਂ, ਤੇ ਇੱਕ ਵਾਰੀ ਅਸੀਂ ਤੀਜਾ ਮੈਕਸਿਮਮ ਜਦੋਂ ਅੱਪਰ ਤੋਂ ਥੱਲੇ ਆਉਂਦੇ ਹਾਂ, ਔਰ ਇੱਕ ਵਾਰੀ ਚੌਥਾ, ਬਾਕੀ ਪੰਜਵਾਂ ਛੇਵਾਂ ਸੱਤਵਾਂ ਇਹ ਸਭ ਤੋਂ ਘੱਟ ਸਾਨੂੰ ਕਦੀ ਨਹੀਂ ਮਿਲਿਆ।
ਹੂੰ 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 ਸੋ ਇਹ ਤਾਂ ਸਾਡੇ ਹਾਲਾਤ ਨੇ।
ਇਹ ਸੂਬੇ ਦੀ ਹਾਲਤ ਹੈ।
ਪਰ ਨਾਲ ਹੀ ਹਰਜੀਤ ਸਿੰਘ ਜੀ, ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ ਕਿ ਇਹ ਰਾਤੋਂ ਰਾਤ ਲਿਆ ਗਿਆ ਤਾਂ ਕਰਜ਼ਾ ਹੈ ਨਹੀਂ, ਤੁਹਾਡੀ ਸਰਕਾਰ ਵੇਲੇ ਵੀ ਲਿਆ ਗਿਆ, ਕਾਂਗਰਸ ਸਰਕਾਰ ਵੇਲੇ ਵੀ ਲਿਆ ਗਿਆ, ਸੋ ਉਹ ਉਦੋਂ ਵੀ ਤਾਂ ਕਰਜ਼ੇ ਲੈਂਦੇ ਸੀ ਨਾ। ਹਾਂ, ਉਹ ਗੱਲ ਵੱਖਰੀ ਹੈ ਕਿ ਤੁਹਾਡੀ ਸਰਕਾਰ ਜਾਂ ਤੁਹਾਡੀ ਆਗੂ ਨੇ ਜਿਹੜੇ ਉਹ ਦਾਅਵਾ ਕਰਦੇ ਨੇ ਕਿ ਜਦੋਂ ਅਸੀਂ ਕਰਜ਼ਾ ਲਿਆ ਉਹ ਵਿਕਾਸ ਦੇ ਲਈ ਲਿਆ, ਅਸੀਂ ਡਿਵੈਲਪਮੈਂਟ ਦੇ ਲਈ ਲਿਆ। ਕੁਝ ਸਲਾਈਡਸ ਨੇ ਜਿਹੜੀਆਂ ਉਹ ਹਰਜੀਤ ਸਿੰਘ ਜੀ ਵੱਲੋਂ ਲਿਆਂਦੀਆਂ ਗਈਆਂ ਨੇ।
ਮੈਂ ਇੱਕ ਚੀਜ਼ ਹੋਰ ਦੱਸਾਂ, ਕਰਜ਼ਾ ਲੈਣਾ ਕੋਈ ਮਾੜੀ ਗੱਲ ਨਹੀਂ,
ਆਪਾਂ ਹਾਂ ਹਾਂ ਹੂੰ
ਲੇਕਿਨ ਇੱਕ ਦੇਸੀ ਕਹਾਵਤ ਹੈ, ਕਰਜ਼ ਲੈ ਕੇ ਘਿਓ ਨਹੀਂ ਪੀਤਾ ਜਾਂਦਾ।
ਹਾਂ,
ਕਰਜ਼ ਲੈ ਕੇ ਸੜਕਾਂ ਬਣਦੀਆਂ ਨੇ, ਕਰਜ਼ ਲੈ ਕੇ ਅਦਾਰੇ ਬਣਦੇ ਨੇ, ਕਰਜ਼ ਲੈ ਕੇ ਯੂਨੀਵਰਸਿਟੀਆਂ ਬਣਦੀਆਂ ਨੇ, ਕਰਜ਼ ਲੈ ਕੇ ਮਹਾਰਾਜਾ ਰਣਜੀਤ ਸਿੰਘ ਆਰਮਡ ਅਕੈਡਮੀ ਬਣਦੀ ਹੈ, ਕਰਜ਼ ਲੈ ਕੇ ਮਾਈ ਭਾਗੋ ਅਕੈਡਮੀ ਬਣਦੀ ਹੈ, ਕਰਜ਼ ਲੈ ਕੇ ਵੱਡੇ ਵੱਡੇ ਅਦਾਰੇ ਬਣਦੇ ਨੇ, ਵੱਡੇ ਵੱਡੇ 95,000 ਕਿਲੋਮੀਟਰ ਸੜਕ ਬਣਦੀ ਹੈ ਜਿਹੜੀ 10 ਸਾਲਾਂ 'ਚ ਬਣਦੀ ਸੀ।
ਬਿਲਕੁਲ ਠੀਕ।
ਕਰਜ਼ ਲੈ ਕੇ ਐਡਾਂ ਨਹੀਂ ਦਿੱਤੀਆਂ ਜਾਂਦੀਆਂ। ਗੱਲ ਇਹ ਵੇ ਹਰਪ੍ਰੀਤ ਜੀ, ਜਦੋਂ ਕਿਸੇ ਪਿੰਡ ਦਾ ਸਰਪੰਚ ਨਲਾਇਕ ਹੋਏ ਨਾ, ਉੱਥੇ ਕਾਵਾਂ ਦੀ ਪੰਚਾਇਤ ਰਾਜ ਕਰਦੀ ਹੈ। ਇਹ ਅੱਜ ਪੰਜਾਬ ਵਿੱਚ ਹੋ ਰਿਹਾ।
ਚਲੋ ਆਪਾਂ ਸਲਾਈਡ ਦਿਖਾਉਂਦੇ ਆ, ਇੱਕ ਇੱਕ ਕਰਕੇ ਤੁਹਾਨੂੰ ਉਹ ਸਲਾਈਡਸ ਦਿਖਾਉਂਦੇ ਆ ਜਿਹਦੇ ਵਿੱਚ ਕੰਪੈਰੀਜ਼ਨ ਹੈ ਅਕਾਲੀ ਸਰਕਾਰ ਦਾ, ਕਾਂਗਰਸ ਸਰਕਾਰ ਦਾ ਤੇ aam aadmi party ਦਾ। ਇਹ ਫੈਕਟਸ, ਇਹ ਡੇਟਾ ਹਰਜੀਤ ਸਿੰਘ ਜੀ ਲੈ ਕੇ ਆਏ ਨੇ ਔਰ ਇਹ ਚੈਲੰਜ ਕਰਦੇ ਨੇ ਕਿ ਜੇ ਇਸ ਡੇਟਾ ਦੇ ਵਿੱਚ ਕੋਈ ਗੜਬੜ ਹੋਵੇ, ਕੋਈ ਹੇਰਫੇਰ ਹੋਵੇ ਤਾਂ ਇਹ ਖੁਦ ਜ਼ਿੰਮੇਵਾਰ ਹੋਣਗੇ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਸਭ ਤੋਂ ਪਹਿਲਾਂ on revenue, total revenue expenditure Akali Dal ਸਰਕਾਰ ਵੇਲੇ 2014 ਤੋਂ ਲੈ ਕੇ 17 ਤੱਕ 60.46%, ਕਾਂਗਰਸ ਸਰਕਾਰ ਵੇਲੇ 2019 ਤੋਂ ਲੈ ਕੇ 2022 ਤੱਕ 43.2% ਤੇ aam aadmi party ਦੀ ਸਰਕਾਰ ਵੇਲੇ ਯਾਨੀ ਕਿ 2022 ਤੋਂ 25 ਤੱਕ ਦਾ ਹਲੇ ਇਹ ਡਾਟਾ 49.33%। ਥੋੜਾ ਮੋਟਾ ਮੋਟਾ ਸਮਝਾ ਦਿਓ ਇਹ ਕੀ ਹੈ।
ਦੇਖੋ, ਐਵੇਂ ਹੁੰਦਾ ਰੈਵਨਿਊ, ਤਿੰਨ ਰੈਵਨਿਊ ਨੇ ਸਾਡੇ।
ਹਾਂ ਹਾਂ ਹੂੰ
ਇੱਕ ਸਾਡਾ ਆਪਣਾ ਰੈਵਨਿਊ ਸੂਬੇ ਦਾ, ਇੱਕ ਕੇਂਦਰ ਦੀ ਗ੍ਰਾਂਟਾਂ, ਇੱਕ ਸਾਡੇ ਰੈਵਨਿਊ ਜਿਹੜਾ IGST ਚੋਂ ਕੇਂਦਰ ਦਾ ਸ਼ੇਅਰ, ਕੁਝ ਹੋਰ ਗ੍ਰਾਂਟਸ।
ਹੂੰ ਹੂੰ ਹੂੰ
ਜਿਹੜਾ ਤੁਹਾਡੀ ਐਫੀਸ਼ੀਐਂਸੀ ਡਿਪੈਂਡ ਕਰਦੀ ਵੀ ਤੁਹਾਡਾ ਰੈਵਨਿਊ ਕਿੰਨਾ ਹੈ।
ਹੂੰ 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 ਹੂੰ
ਇਹ 3 ਸਾਲਾਂ 'ਚ, ਕਿਉਂਕਿ ਇਹ ਡਾਟਾ ਇੰਨਾ ਹੀ ਪਿਆ ਸੀ, 3 ਸਾਲਾਂ 'ਚ ਸਾਡਾ ਹੈਗਾ ਜੀ 60.46% ਟੋਟਲ ਰੈਵਨਿਊ ਚੋਂ।
ਜੀ।
ਮੰਨ ਲਓ ਮੇਰਾ 100 ਰੁਪਏ ਰੈਵਨਿਊ ਹੋਇਆ ਤੇ ਮੈਂ ਆਪਣੇ ਉੱਦਮ ਨਾਲ ਕਿੰਨੀ ਕਮਾਈ ਕੀਤੀ?
ਹੂੰ ਠੀਕ ਹੈ, ਠੀਕ ਹੈ। ਹੂੰ
60.60, 100 ਰੁਪਏ ਚੋਂ 60 ਰੁਪਏ 40 ਪੈਸੇ।
ਠੀਕ ਹੈ।
ਕਾਂਗਰਸ ਦੇ ਟਾਈਮ 43 ਰੁਪਏ 20 ਪੈਸੇ ਤੇ ਆਪ ਦੇ ਟਾਈਮ 49 ਰੁਪਏ 33 ਪੈਸੇ।
ਇਹ ਸਿਰਫ 3 ਸਾਲਾਂ ਦਾ ਕੰਪੈਰੀਜ਼ਨ ਕੀਤਾ ਸੀ।
ਇਹ ਕਿਉਂਕਿ ਆਪ ਦੀ 3 ਸਾਲ ਦੀ ਸਰਕਾਰ ਤੇ ਮੈਂ 3 ਦਾ ਕੰਪੈਰੀਜ਼ਨ ਕੀਤਾ।
ਠੀਕ ਹੈ, ਠੀਕ ਹੈ, ਕੰਪੈਰੀਜ਼ਨ ਉਨਾ ਹੀ ਬਣ। ਹੂੰ
ਇਹ ਰੇਸ਼ੋ ਕਲੀਅਰ ਦੱਸ ਰਹੀ ਹੈ ਕਿ ਟੋਟਲ ਖਰਚੇ ਚੋਂ ਸਾਡੇ ਰਿਸੋਰਸਿਸ ਕਿੰਨੇ ਸਨ, ਜਿੰਨਾ ਅਸੀਂ ਖਰਚਾ ਕਰਨੇ ਆ ਉਹਦੇ ਚੋਂ ਮੈਂ ਕੀ ਕਮਾਇਆ, ਬਾਕੀ ਮੈਂ ਕਰਜ਼ਾ ਲਿਆ, ਬਾਕੀ ਮੈਂ ਗਰਾਂਟਾਂ ਲਈਆਂ।
ਹੂੰ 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 ਹਾਂ
ਜੇ ਮੇਰਾ 100 ਰੁਪਇਆ ਖਰਚਾ ਤੇ ਮੇਰੀ ਕਮਾਈ ਕਿੰਨੀ ਹੈ?
ਹਾਂ, 60 ਰੁਪਏ ਮਤਲਬ ਤੁਸੀਂ ਕਹਿ ਰਹੇ ਹੋ ਕਿ ਮੇਰੀ ਕਮਾਈ।
ਵੀ ਮੇਰੀ ਕਮਾਈ 60 ਰੁਪਏ ਸੀ, ਬਾਕੀ ਮੈਂ ਕਰਜ਼ਾ ਲਿਆ, ਗਰਾਂਟਾਂ ਲਈਆਂ। ਤੇ ਸਾਫ਼ ਦੱਸ ਰਿਹਾ ਕਿ
ਤੇ ਬਾਕੀਆਂ ਦਾ 43 ਰੁਪਏ ਤੇ 49 ਰੁਪਏ ਸੀ।
ਆਪ ਉਹ 49 ਰੁਪਏ, ਇਹ ਕਲੀਅਰ ਦੱਸ ਰਿਹਾ ਕਿ ਮੇਰੀ ਜਿਹੜੀ ਲੀਕੇਜ ਘੱਟ ਸੀ ਔਰ ਮੇਰੇ ਸਾਧਨਾਂ ਦਾ ਸਭ ਤੋਂ ਚੰਗੀ ਵਰਤੋਂ ਸੀ।
ਹੂੰ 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 ਚਲੋ ਅੱਗੇ ਚੱਲਦੇ ਹਾਂ। ਨੈਕਸਟ ਸਲਾਈਡ ਵੀ ਦਿਖਾ ਦਿਓ ਜੀ। ਨੈਕਸਟ ਸਲਾਈਡ ਦੇ ਵਿੱਚ ਕੀ ਹੈ? ਨੈਕਸਟ ਸਲਾਈਡ ਕਹਿੰਦੀ ਹੈ ਡਿਵੈਲਪਮੈਂਟ ਐਕਸਪੈਂਡੀਚਰ, ਟੋਟਲ ਡਿਸਬਰਸਮੈਂਟ। ਇਹ ਥੋੜਾ ਜਿਹਾ ਸਮਝਾਓ ਜੀ, ਇਹ ਕੀ ਹੈ?
ਟੋਟਲ ਡਿਸਬਰਸਮੈਂਟ ਵੀ ਹੁੰਦਾ ਵੀ ਜਿੰਨਾ ਅਸੀਂ ਖਰਚਾ ਕੀਤਾ, ਚਾਹੇ ਉਹ ਆਮਦਨ ਚੋਂ ਕੀਤਾ, ਚਾਹੇ ਕਰਜ਼ੇ ਚੋਂ ਕੀਤਾ, ਚਾਹੇ ਗ੍ਰਾਂਟਾਂ ਚੋਂ ਕੀਤਾ, ਉਹਦੇ ਵਿੱਚੋਂ 3 ਸਾਲ ਵਿੱਚ ਮੈਂ ਡਿਵੈਲਪਮੈਂਟ ਦੇ ਖਰਚੇ ਕੀਤੇ, ਜਿੰਨੇ ਵੱਡੇ ਅਦਾਰੇ ਬਣੇ, ਸੜਕਾਂ ਬਣੀਆਂ, ਨਹਿਰਾਂ ਬਣੀਆਂ, ਖਾਲਾਂ ਬਣੀਆਂ, ਸਭ ਕੁਝ।
ਹੂੰ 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 ਹੂੰ
ਸਾਡੇ ਟਾਈਮ 3 ਸਾਲਾਂ 'ਚ 14 ਤੋਂ ਲੈ ਕੇ 17 ਤੱਕ 50.96% ਸੀ।
ਜੀ। ਹੂੰ
ਕਾਂਗਰਸ ਦੇ ਟਾਈਮ 46% ਸੀ ਤੇ ਇਹ ਨਲਾਇਕ ਸਰਕਾਰ ਦੇ ਟਾਈਮ ਸਿਰਫ 36% ਸੀ।
ਹੂੰ ਹੂੰ ਦੇਸੀ ਭਾਸ਼ਾ ਸਮਝਾਓ ਇਹ ਦੁਬਾਰਾ।
ਦੇਸੀ ਭਾਸ਼ਾ 'ਚ ਇਹ ਕਿ ਅਸੀਂ ਜਿੰਨਾ ਪੈਸਾ ਸਾਡੇ ਕੋਲ ਆਇਆ, ਅਸੀਂ ਐਡਾਂ ਤੇ ਨਹੀਂ ਖਰਚ ਕੀਤਾ ਇੰਨਾ ਵਰਗਰ।
ਹੂੰ ਹੂੰ
ਤੇ ਜਾਂ ਐਵੇਂ ਨਹੀਂ ਕੀਤਾ ਵੀ ਪੈਸਾ ਹੈ ਨਹੀਂ ਤੇ ਡਿਕਲੇਅਰ ਕਰਤਾ ਜੀ ਅਸੀਂ ਇਹ ਕਰਾਂਗੇ, ਇਹ ਅਸੀਂ ਉਹਨੂੰ ਡਿਵੈਲਪਮੈਂਟ ਤੇ ਲਾਇਆ ਸਾਡੀ ਸਰਕਾਰ ਨੇ।
ਹੂੰ ਹਾਂ ਹਾਂ ਹੂੰ
ਅਸੀਂ ਲਾਇਆ ਸੜਕਾਂ ਤੇ 95,000 ਕਿਲੋਮੀਟਰ ਜਿਹੜੀ ਡਿਵੈਲਪਮੈਂਟ ਐਕਸਪੈਂਡੀਚਰ ਹੈ 10 ਸਾਲਾਂ 'ਚ।
ਹੂੰ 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 ਜੀ।
ਇੱਥੇ ਤੇ 3 ਸਾਲ ਦਾ ਡਾਟਾ ਹਰਪ੍ਰੀਤ ਜੀ, 2007 ਤੋਂ ਲੈ ਕੇ 17 ਤੱਕ ਅਸੀਂ 95,000 ਕਿਲੋਮੀਟਰ ਰੋਡ ਬਣੀ ਜੇ ਪੰਜਾਬ ਵਿੱਚ, ਸੜਕਾਂ ਬਣੀਆਂ ਨੇ, ਤੇ ਅਸੀਂ ਪੈਸਾ ਡਿਵੈਲਪਮੈਂਟ ਤੇ ਲਾਇਆ, ਮਸ਼ਹੂਰੀਆਂ ਤੇ ਨਹੀਂ ਲਾਇਆ।
ਹੂੰ ਸੜਕਾਂ। ਹੂੰ ਚਲੋ ਅਗਲੀ ਸਲਾਈਡ। ਠੀਕ ਹੈ, ਅਗਲੀ ਸਲਾਈਡ ਕੀ ਕਹਿੰਦੀ ਹੈ ਜੀ? Expenditure on medical and public health out of total expenditure. ਹਾਂਜੀ, ਇਹ 10 ਸਾਲਾਂ ਦੇ ਵਿੱਚ
ਇਹ 10 ਸਾਲਾਂ 'ਚ ਅਸੀਂ ਟੋਟਲ ਜਿੰਨਾ ਖਰਚਾ ਕੀਤਾ ਉਹਦਾ 3.64% ਅਸੀਂ ਇਹਦੇ ਤੇ ਖਰਚ ਕੀਤਾ।
ਇਹ ਐਵਰੇਜ ਕੱਢੀ ਹੈ ਤੁਸੀਂ 10 ਸਾਲਾਂ ਦੀ।
ਐਵਰੇਜ ਕੱਢੀ ਹੈ ਜੀ, ਐਵਰੇਜ ਕੱਢੀ।
ਹਾਂ, ਠੀਕ ਹੈ।
ਕਾਂਗਰਸ ਦੀ ਐਵਰੇਜ ਸੀ 3.54% ਔਰ ਇਹਦੀ ਮਸ਼ਹੂਰੀਆਂ ਵਾਲੀ ਸਰਕਾਰ ਦੀ ਸੀ ਜੀ 2.90%।
ਹੂੰ
ਜਿਹੜੇ ਕਹਿੰਦੇ ਨੇ 16 ਮੈਡੀਕਲ ਕਾਲਜ ਬਣਾਤੇ, ਪਤਾ ਨਹੀਂ ਕਿੱਥੇ ਬਣਾਤੇ।
ਹੂੰ ਹੂੰ ਨਹੀਂ ਤਾਂ ਪਰ ਕਈ ਲੋਕੀ ਕਹਿਣਗੇ ਨਾ, ਹਾਲੇ ਤਾਂ 3 ਸਾਲ ਹੋਏ ਆ, ਤੁਸੀਂ ਆਪਣੇ 10 ਸਾਲ ਦਾ ਕੰਪੈਰੀਜ਼ਨ ਕਿਵੇਂ ਕਰ ਸਕਦੇ ਹੋ 3 ਸਾਲ ਨਾਲ?
ਦੇਖੋ, ਅਸੀਂ ਹੁਣ ਸਾਡੇ ਕੋਲ 10 ਸਾਲ ਦਾ ਡਾਟਾ ਹੈਗਾ, ਐਵਰੇਜ ਤਾਂ ਉਹੀ ਨਿਕਲੇਗੀ ਨਾ। ਜੇ ਇੱਕ ਸਾਲ ਖਰਚ ਕਰੋਗੇ ਤੇ ਐਵਰੇਜ ਆਏਗੀ ਨਾ।
ਹੂੰ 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 ਆਹੋ, ਮਤਲਬ ਐਵਰੇਜ ਤੁਸੀਂ ਕੱਢੀ ਹੈ ਵੀ ਇਹ 3 ਸਾਲਾਂ ਦੇ ਵੀ ਐਵਰੇਜ ਇਹੀ ਹੈ ਤੇ 10 ਸਾਲਾਂ ਦੀ।
ਹਾਂ ਬਈ, ਸਾਡਾ ਅਸੀਂ 100 ਰੁਪਏ ਚੋਂ 3 ਰੁਪਏ 64, ਇਹ 3 ਰੁਪਏ 54 ਤੇ 2 ਰੁਪਏ 90 ਪਏ।
ਇਹ ਜਦੋਂ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ aam aadmi party ਕਲੀਨਿਕ ਬਣਾਏ, ਅਸੀਂ ਆਹ ਕੀਤਾ ਸੀ, ਉਹ ਕੀਤਾ, ਉਦੋਂ ਇਹ ਖਰਚਾ ਇੰਨਾ ਕੁ ਹੈ।
ਕਿਹੜੇ ਕਲੀਨਿਕ ਬਣਾਏ ਜੀ? ਇੱਕ ਸਿਵਲ ਪਿੰਡਾਂ ਦੀ ਡਿਸਪੈਂਸਰੀਆਂ ਤੇ ਬੋਰਡ ਲਾ ਕੇ ਤੁਸੀਂ ਬਣਾਤੇ, ਉਹ ਮਹੱਲਾ ਕਲੀਨਿਕ ਬਣਾਤੇ, ਉਹ ਫਿਰ ਕੇਂਦਰ ਨੇ ਕਿਹਾ ਪੈਸੇ ਰੋਕ ਲਾਂਗੇ, ਫਿਰ ਬੋਰਡ ਬਦਲੇ, ਫਿਰ ਸਗੋਂ ਡਬਲ ਖਰਚਾ ਹੋ ਗਿਆ।
ਹੂੰ ਹੂੰ ਮਹੱਲਾ ਕਲੀਨਿਕ। ਹਾਂ ਹਾਂ ਹੂੰ
ਕਲੀ
ਮਤਲਬ ਤੁਸੀਂ ਇਹ ਦਾਅਵਾ ਕਰਦੇ ਹੋ, ਅੰਕੜੇ ਕਹਿੰਦੇ ਨੇ ਕਿ ਤੁਸੀਂ ਮੈਡੀਕਲ ਐਕਸਪੈਂਡੀਚਰ ਤੇ ਜ਼ਿਆਦਾ ਪੈਸਾ ਖਰਚਿਆ।
ਅਸੀਂ ਹਰ ਚੀਜ਼ ਤੇ ਜ਼ਿਆਦਾ ਪੈਸਾ ਖਰਚ।
ਚਲੋ ਅਗਲੀ ਸਲਾਈਡ ਵੀ ਦੇਖ ਲੈਂਦੇ ਹਾਂ, ਹੋਰ ਕਿੱਥੇ ਕਿੱਥੇ ਖਰਚਾ। ਸੋਸ਼ਲ ਸੈਕਟਰ, ਇਹ ਸਮਝਾਓ ਜੀ, ਇਹ ਕੀ ਹੈ?
ਇਹ ਸੋਸ਼ਲ ਸੈਕਟਰ ਹੈਗਾ, ਜਿਵੇਂ ਜੀ ਆਟਾ ਦਾਲ, ਸਮਾਜ ਦਾ ਜਿਹੜਾ ਸ਼ਗਨ ਸਕੀਮ ਜਿਹੜਾ ਉਹ ਤਬਕਾ ਹੈ, ਉਹਦੇ ਤੇ ਅਸੀਂ ਕਿੰਨੇ ਪੈਸੇ ਖਰਚੇ, ਉਹਨਾਂ ਦੇ ਕਮਿਊਨਿਟੀ ਸੈਂਟਰ ਬਣਾਉਣ ਤੇ, ਉਹਨਾਂ ਦੀ ਚਪਾਲਾ ਬਣਾਉਣ ਤੇ।
ਸ਼ਗਨ ਸਕੀਮ। ਹੂੰ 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 ਉਹਨਾਂ ਦੇ ਵਿੱਚ 2007 ਤੋਂ ਲੈ ਕੇ 2017 ਤੱਕ 27 ਸ਼ਰਿਆ,
10 ਸਾਲ ਵਿੱਚ ਅਸੀਂ ਐਵਰੇਜ 27.15% ਕੀਤੇ ਟੋਟਲ ਖਰਚੇ ਚੋਂ, 23 ਸਾਡੀ ਤੇ ਇਸ ਸਰਕਾਰ ਵੇਲੇ 20.16%।
ਠੀਕ ਹੈ। ਕਾਂਗਰਸ ਵੇਲੇ 23.48।
ਕਿ ਸਾਡੀ ਸੋਸ਼ਲ ਅਪਲਿਫਟਿੰਗ ਡਿਪਰਾਈਵ ਸੈਕਸ਼ਨ ਤੇ ਬਾਦਲ ਸਾਹਿਬ ਦੀ ਕਿੰਨੀ ਕਮਿਟਮੈਂਟ ਸੀ।
ਹੂੰ ਹੂੰ ਮਤਲਬ 27 ਤੋਂ ਸਿੱਧਾ 20, 7% ਦਾ ਮੋਟਾ ਮੋਟਾ ਫਰਕ ਹੈ ਜਿਹੜਾ ਇਹ ਆ ਗਿਆ।
ਹੈ ਹੀ ਨਹੀਂ ਨਾ ਜੀ ਇਹਨਾਂ ਦੇ ਮਸ਼ਹੂਰੀਆਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ,
ਨਹੀਂ, ਪਰ ਇੱਕ ਮੈਨੂੰ ਥੋੜਾ ਜਿਹਾ ਕਿਉਰਿਓਸਿਟੀ ਵੀ ਹੈ ਹਰਜੀਤ ਸਿੰਘ ਜੀ, ਇਹ ਜਿੰਨਾ ਕੁ ਵੀ ਪੈਸਾ ਆਂਦਾ ਹੈ, ਪੈਸਾ ਤਾਂ ਉਨਾ ਹੀ ਹੈ, ਇਹ ਤਾਂ ਹੋ ਨਹੀਂ ਸਕਦਾ ਕਿ ਰੈਵਨਿਊ ਵਧਿਆ ਹੀ ਹੋਵੇਗਾ, ਘਟਿਆ ਤਾਂ ਨਹੀਂ ਹੋਵੇਗਾ। ਜੇ ਰੈਵਨਿਊ ਵਧਿਆ ਤਾਂ ਫਿਰ ਐਕਸਪੈਂਡੀਚਰ ਕਿਉਂ ਨਹੀਂ ਵਧਿਆ?
ਉਹਦਾ ਕਾਰਨ ਮੈਂ ਦੱਸਦਾ।
ਹੂੰ
ਜਿਹੜੇ ਕਹਿੰਦੇ ਹਨ ਰੇਤੇ ਚੋਂ 50,000, ਸ਼ਰਾਬ ਚੋਂ 30,000 ਤੇ ਫਲਾਣੇ ਚੋਂ 20,000, ਪੂਰਾ ਹਿਸਾਬ ਰੱਖਦੇ ਸਨ।
ਹਾਂ ਹਾਂ ਹੂੰ ਜੀ।
ਮੈਂ IRS ਹਾਂ, ਮੈਨੂੰ ਸਾਰਾ ਹਿਸਾਬ ਪਤਾ। ਮੈਂ ਕਹਿੰਦਾ ਦੇਖੋ, ਜਿਹੜੀ ਸਰਕਾਰ ਹੈ ਨਾ, ਉਹ ਕੋਈ ਬਿਜ਼ਨਸ ਇੰਟਾਈਟੀ ਨਹੀਂ ਹੈ, ਉਹ ਵੈਲਫੇਅਰ ਇੰਟਾਈਟੀ ਹੈ।
ਹਾਂ ਹਾਂ ਹੂੰ ਹੂੰ ਹੂੰ
ਉਹਨੂੰ ਬਿਲਕੁਲ ਖਰਚਾ ਕਰਨਾ ਚਾਹੀਦਾ ਸੂਬੇ ਦੇ ਲੋਕਾਂ ਦੀ ਵੈਲਫੇਅਰ ਤੇ, ਪ੍ਰੋਵਾਈਡਡ ਤੁਹਾਡੇ ਕੋਲ ਪੈਸੇ ਦਾ ਹਿਸਾਬ ਹੋਏ।
ਹੂੰ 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 ਹੂੰ
ਤੁਸੀਂ ਇਹ ਕਰਤਾ ਜੀ ਅਸੀਂ ਇਹ ਸਬਸਿਡੀ ਦੇਤੀ, ਤੁਹਾਡੇ ਕੋਲ ਪੈਸੇ ਹੈ ਨਹੀਂ, ਪੈਸੇ ਦਾ ਇੰਤਜ਼ਾਮ ਤਾਂ ਕਰੋ ਤੁਸੀਂ।
ਹੂੰ ਬਿਲਕੁਲ ਕਰਨਾ ਪਏਗਾ। ਹੂੰ
ਜੇ ਤੁਹਾਡੇ ਕੋਲ ਪੈਸੇ ਦਾ ਇੰਤਜ਼ਾਮ ਨਹੀਂ, ਇਹਦਾ ਮਤਲਬ ਤੁਸੀਂ 5 ਸਾਲ ਰਾਜ ਕਰਕੇ ਸਟੇਟ ਦੀ ਜੜ੍ਹਾਂ 'ਚ ਤੇਲ ਪਾ ਕੇ ਚਲੇ ਜਾਓਗੇ।
ਹੂੰ ਬਾਕੀ ਅਗਲੇ ਦੇਖਣ, ਅਗਲਾ ਕਹਿੰਦਾ।
ਬਾਕੀ ਅਗਲੇ ਦੇਖਣਗੇ। ਤੁਸੀਂ ਇੱਕ ਹੋਰ ਆંકੜਾ ਦੇਖੋ, ਮੈਂ ਤੁਹਾਨੂੰ ਦੱਸਣਾ।
ਹੂੰ
ਅੱਜ ਦੀ ਡੇਟ ਜੇ ਮੈਂ ਐਨਾਲਾਈਜ਼ ਕਰਾਂ ਪੰਜਾਬ ਦਾ ਡੈਟ ਦੀ ਨਾ ਏਜ ਹੁੰਦੀ ਹੈ ਵੀ 5 ਸਾਲ ਵਿੱਚ ਕਿੰਨਾ ਪੇਬਲ ਹੈ, 10 ਸਾਲ ਵਿੱਚ ਕਿੰਨਾ ਪੇਬਲ ਹੈ।
ਹੂੰ ਹੂੰ
ਸਾਡਾ ਹਰਪ੍ਰੀਤ ਜੀ ਮੈਕਸਿਮਮ ਜਿਹੜਾ 46-42% ਜਿਹੜਾ ਪੈਸਾ ਹੈ
ਹੂੰ ਹਾਂ, ਚਲੋ ਪਹਿਲਾਂ ਆਪਾਂ ਇਹਦੇ ਤੇ ਆ ਜਾਂਦੇ ਹਾਂ, ਐਜੂਕੇਸ਼ਨ ਤੇ ਵੀ ਜਿਹੜਾ ਬੜਾ ਰੌਲਾ ਪਾਇਆ ਜਾਂਦਾ ਹੈ ਕਿ ਸਿੱਖਿਆ ਕ੍ਰਾਂਤੀ ਹੈ ਜਿਹੜੀ ਉਹ ਆਈ ਹੈ।
ਉਹ ਹਾਂ,
ਅਕਾਲੀ ਦਲ ਦੀ ਸਰਕਾਰ ਵੇਲੇ ਇਹ ਡੇਟਾ ਇਹਨਾਂ ਵੱਲੋਂ ਪ੍ਰੋਵਾਈਡ ਕੀਤਾ ਗਿਆ, 2007 ਤੋਂ ਲੈ ਕੇ 2017 ਤੱਕ 12.67%, ਕਾਂਗਰਸ ਸਰਕਾਰ ਵੇਲੇ 11.46% ਤੇ ਆਪ ਦੀ ਸਰਕਾਰ ਵੱਲੋਂ 8.57%। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿੰਨਾ ਟੋਟਲ ਐਕਸਪੈਂਡੀਚਰ ਸੀਗਾ ਉਹਦੇ ਵਿੱਚੋਂ 12.67% ਸਿਰਫ ਐਜੂਕੇਸ਼ਨ ਤੇ ਅਕਾਲੀ ਸਰਕਾਰ।
ਐਜੂਕੇਸ਼ਨ ਤੇ ਦੇਖੋ ਜਿੰਨੇ ਮੈਰੀਟੋਰੀਅਸ ਸਕੂਲ ਬਣੇ, ਤੁਸੀਂ ਹੁਣ ਰਿਜ਼ਲਟ ਆਇਆ ਹੈ, ਅਰੋੜਾ ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰ ਰਹੇ, ਕਹਿੰਦੇ ਸਰਕਾਰੀ ਸਕੂਲਾਂ ਚੋਂ ਇੰਨੇ ਬੱਚੇ ਆਈਆਈਟੀ ਚ ਹੋਏ।
ਹੂੰ ਹੂੰ ਹੂੰ
ਮੈਂ ਕਿਹਾ ਰੁਕੋ, ਉਹ ਸਰਕਾਰੀ ਚ ਐਮੀਨੈਂਸ ਦਾ ਈ ਕਿੱਥੇ ਵੇ?
ਹੂੰ ਹੂੰ ਹੂੰ
ਉਹਦੇ ਚੋਂ 90% ਜਿਹੜੇ ਬੱਚੇ ਨੇ ਨਾ, ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੁਆਰਾ ਜਿਹੜੇ ਮੈਰੀਟੋਰੀਅਸ ਸਕੂਲ ਸਨ ਉਹਨਾਂ ਚੋਂ ਸਨ।
ਮੈਰੀਟੋਰੀਅਸ। ਹੂੰ
ਹੁਣ ਤੁਸੀਂ ਇਹ ਐਗਜ਼ਾਮਪਲ ਦੇਖ ਲਓ, ਜਿਹੜੀ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਹੈ, ਆਰਮੀ ਇੰਸਟੀਚਿਊਟ, ਅਮਰ ਅਰੋੜਾ ਜੀ ਬੜੇ ਕਹਿ ਰਹੇ ਜੀ 25 ਬੱਚੇ ਐਨਡੀਏ ਚ ਗਏ।
ਜੀ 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 ਜੀ। ਹੂੰ
ਦੇਖੋ ਉਸ ਸ਼ਖਸ ਦੀ ਕਿੰਨੀ ਸੋਚ ਸੀ, ਜਿਹੜਾ ਬੱਚਾ ਅੱਜ ਐਨਡੀਏ ਚ ਜਾਏਗਾ ਉਹ 20 ਸਾਲ 22 ਸਾਲ ਨੂੰ ਜਰਨੈਲ ਕਰਨੈਲ ਬਣਿਆ ਹੋਏਗਾ, ਮੇਜਰ ਜਨਰਲ ਬਣਿਆ ਹੋਏਗਾ, ਲੈਫਟੀਨੈਂਟ ਜਨਰਲ ਬਣਿਆ ਹੋਏਗਾ, ਆਰਮੀ ਚੀਫ ਬਣਿਆ ਹੋਏਗਾ, ਸੂਬੇ ਨੂੰ ਰਿਪਰੈਜ਼ੈਂਟ ਕਰੇਗਾ।
ਹੂੰ ਹੂੰ ਬਣਿਆ ਹੋਏਗਾ। ਹੂੰ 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 ਹੂੰ
ਉਹ ਵਿਜ਼ਨ ਸੀ ਜੀ, ਵਿਜ਼ਨ ਸੀ। ਇੱਥੇ ਐਮੀਨੈਂਸ ਸਕੂਲ ਦਾ ਈ ਨਹੀਂ ਨਜ਼ਰ ਆ ਰਿਹਾ ਕਿਧਰੇ ਤੁਹਾਨੂੰ।
ਹੂੰ ਚਲੋ, ਇਹ ਅੰਕੜਿਆਂ ਦੇ ਨਾਲ ਤੁਸੀਂ ਪੂਰਾ ਡੇਟਾ ਰੱਖਿਆ। ਉਹ ਆ ਗਈ ਗੱਲ ਜਿਹੜੀ ਤੁਸੀਂ ਸ਼ੁਰੂ ਕੀਤੀ ਸੀਗੀ ਜੀਡੀਪੀ ਰੇਸ਼ੋ ਦੀ।
ਦੇਖੋ, that to GDP ratio ਨਾ ਕਿਸੇ ਵੀ ਸੂਬੇ ਦੀ ਹੈਲਥ ਨੂੰ, ਫਾਈਨੈਂਸ਼ੀਅਲ ਹੈਲਥ ਨੂੰ ਦੱਸਦੀ ਹੈ।
ਹਾਂ। ਹੂੰ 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 ਹੂੰ
ਇਹ ਜਿਹੜੀ 2007 ਤੋਂ 17 ਇਹ ਐਵਰੇਜ ਹੈ, ਐਵਰੇਜ ਵੀ ਜਿੰਨਾ ਮੇਰਾ ਡੈਟ ਹੈ ਔਰ ਮੇਰੀ ਟੋਟਲ ਪ੍ਰੋਡਕਸ਼ਨ ਕਿੰਨੀ ਹੈ, ਉਹਦੇ ਪਰਸੈਂਟੇਜ ਕਿੰਨਾ ਹੈ।
ਹੂੰ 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 ਠੀਕ ਹੈ।
ਉਦੋਂ ਮੇਰੀ ਐਵਰੇਜ ਸੀ ਜੀ 38.13%, ਕਾਂਗਰਸ ਦੀ ਸੀ 43.78% ਪੰਜ, ਔਰ ਇਹਨਾਂ ਦੀ 46.8 ਹੈ, ਲੇਕਿਨ ਇਸ ਸਾਲ ਇਹ 48 ਟੱਚ ਕਰ ਜਾਏਗੀ, ਕਿਉਂਕਿ ਕਰਜ਼ਾ ਹੀ ਕਰਜ਼ਾ, ਕਰਜ਼ਾ ਹੀ ਕਰਜ਼ਾ, ਕੰਮ ਤਾਂ ਹੈ ਨਹੀਂ ਕੁਝ।
13। ਹੂੰ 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 ਓਏ ਹੋਏ ਹੋਏ। ਹੂੰ ਹੂੰ
ਸੋ ਔਰ ਤੁਸੀਂ ਹੋਰ ਦੇਖੋ, ਇਹ ਕਹਿੰਦੇ ਜੀ ਪੁਰਾਣੀ ਸਰਕਾਰਾਂ ਨੇ ਕਰਜ਼ਾ ਲਿਆ।
ਹੂੰ
ਮੈਂ ਇਸ ਤੋਂ ਇੱਕ ਅਗਲੀ ਸਲਾਈਡ ਇੱਕ ਹੋਰ ਹੈਗੀ।
ਹੂੰ ਹੂੰ
ਅਸੀਂ ਸਰ ਐਵਰੇਜ ਕਰਜ਼ਾ ਲਿਆ ਜੇ 10 ਸਾਲਾਂ 13,158 ਕਰੋੜ ਰੁਪਏ ਪਰ ਈਅਰ, ਕਾਂਗਰਸ ਨੇ ਲਿਆ 20,467 ਰੁਪਏ ਕਰੋੜ ਪਰ ਈਅਰ।
ਹੂੰ ਹੂੰ
ਇਹਨਾਂ ਨੇ 3 ਸਾਲਾਂ 'ਚ ਪਿਓ ਦੇ ਪੁੱਤਰਾਂ ਨੇ ਹਰ ਸਾਲ 31,000 ਤੋਂ ਉੱਤੇ ਕਰਜ਼ਾ ਲਿਆ, ਹਰ ਸਾਲ average
ਹੂੰ ਅੱਛਾ, ਇਹ ਤਾਂ ਬੜਾ interesting fact ਹੈ। ਮਤਲਬ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਦੀ ਸਰਕਾਰ ਵੇਲੇ 13,158 ਕਰੋੜ ਰੁਪਈਆ ਪਰ year average, ਤੇ ਕਾਂਗਰਸ ਸਰਕਾਰ ਵੇਲੇ ਇਹ ਵੱਧ ਕੇ 20,000 ਹੋ ਗਿਆ ਤੇ ਹੁਣ 31,000 ਹੋ ਗਿਆ।
per year average 20,467, 31,000 ਕਰੋੜ।
ਤੇ ਇਸ 13,158 ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਅਸੀਂ ਸੜਕਾਂ ਵੀ ਬਣਾਈਆਂ, ਅਸੀਂ ਏਅਰਪੋਰਟ ਵੀ ਬਣਾਏ।
ਅਸੀਂ ਸਭ ਕੁਝ ਬਣਾਇਆ ਜੀ। ਮੈਂ ਹਰਪ੍ਰੀਤ ਜੀ, ਮੈਂ ਇੱਕ ਗੱਲ ਤੁਹਾਨੂੰ ਆਪਣੀ ਨਿੱਜੀ ਚੀਜ਼ ਸ਼ੇਅਰ ਕਰ ਰਿਹਾ।
ਹੂੰ ਹਾਂ।
ਮੈਂ ਕੋਈ 1.5 ਸਾਲ ਪਹਿਲੇ ਅਕਾਲੀ ਦਲ ਚ ਆਇਆ ਹਾਂ।
ਹੂੰ ਹੂੰ
ਮੈਂ ਰੀਜਨਲ ਪਾਰਟੀ ਪੱਕੀ ਸ਼ੁਰੂ ਤੋਂ ਰਿਹਾ।
ਹੂੰ
ਲੇਕਿਨ ਬੜੀ ਇਮਾਨਦਾਰੀ ਨਾਲ ਮੈਂ ਇਹ ਗੱਲ ਅੱਜ ਤੁਹਾਡੇ ਸਟੂਡੀਓ ਤੇ ਕਬੂਲ ਕਰ ਰਿਹਾ ਕਿ ਮੈਂ 1-1.5 ਸਾਲ ਪਹਿਲੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਇੱਕ ਆਮ ਪੋਲੀਟੀਸ਼ੀਅਨ, ਬਜ਼ੁਰਗ ਪੋਲੀਟੀਸ਼ੀਅਨ, ਜਿਵੇਂ ਆਮ ਇੱਕ ਪਿੰਡ ਬੰਦਾ ਉਹ ਸਮਝਦਾ ਹਾਂ, ਉਹ ਮੇਰੀ ਗਲਤੀ ਸੀ।
ਹਾਂ ਹੂੰ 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 ਹੂੰ
ਜਦੋਂ ਮੈਂ ਪੜ੍ਹਿਆ 1-1.5 ਸਾਲ ਤੋਂ ਪੰਜਾਬ ਦੇ ਆਰਥਿਕ ਚਾਰੇ ਨੂੰ ਪੜ੍ਹਿਆ ਪਿਛਲੇ 10-12 ਸਾਲ ਨੂੰ, ਮੈਂ ਤਾਂ ਮੇਰੀ ਅੱਖਾਂ, ਮੈਂ ਕਿਹਾ ਯਾਰ ਉਹ ਬੰਦਾ ਕਮਾਲ ਦਾ ਸੀ, ਉਹਦਾ ਵਿਜ਼ਨ ਕਮਾਲ, ਹੀ ਵਾਸ ਸੋ ਵਿਜ਼ਨਰੀ।
ਹੂੰ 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 ਹੂੰ
ਮਤਲਬ ਕਿ ਕੀ ਚੀਜ਼ ਬਣਾਉਣੀ ਹੈ, ਮੈਨੂੰ 10 ਸਾਲ ਬਾਅਦ ਕੀ ਲੋੜ ਹੈ, ਮੈਂ ਅੱਜ ਬਣਾਵਾਂਗਾ।
ਹੂੰ
ਮਤਲਬ ਤੁਸੀਂ ਕੰਪੇਅਰ ਹੀ ਨਹੀਂ ਕਰ ਸਕਦੇ ਜੀ, ਇੰਨਾ ਵਿਜ਼ਨ, ਇੰਨੇ ਵਿਜ਼ਨਰੀ ਸਨ, ਹੀ ਵਾਸ ਸੋ ਵਿਜ਼ਨਰੀ ਕਿ ਮੈਰੀਟੋਰੀਅਸ ਸਕੂਲ, ਸੜਕਾਂ, ਖਾਲਾਂ, ਇਹ ਕਮਾਲ ਦਾ ਵਿਜ਼ਨ ਸੀ।
ਹੂੰ ਹੂੰ ਹੂੰ। ਚਲੋ, ਇਹ ਅੰਕੜੇ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੇ ਨੇ। ਮੇਰੇ ਕੋਲ ਸਮਾਂ ਘੱਟ ਹੈ। ਹਰਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਰਾ ਡੇਟਾ, ਇਹ ਵੈਸੇ ਡੇਟਾ ਤੁਸੀਂ ਲਿਆ ਕਿੱਥੋਂ, ਇਹ ਵੀ ਦੱਸ ਦਿਓ, ਜੇ ਕਿਸੇ ਨੇ ਦੇਖਣਾ ਹੋਵੇ ਤਾਂ ਕਿੱਥੋਂ ਦੇਖ ਸਕਦਾ?
ਮੈਂ ਤੁਹਾਨੂੰ RBI ਦੀ ਸਾਈਟ ਤੇ ਪਬਲੀਕੇਸ਼ਨਸ ਇੱਕ ਕਮਾਂਡ ਹੈਗੀ ਹੈ, ਉਸ ਪਬਲੀਕੇਸ਼ਨ ਕਮਾਂਡ ਨੂੰ ਜਦੋਂ ਤੁਸੀਂ ਕਲਿੱਕ ਕਰਦੇ ਹੋ ਸਾਰਾ ਡਾਟਾ
ਹਾਂ ਹੂੰ ਹੂੰ ਇਹ ਸਾਰਾ ਡੇਟਾ ਉੱਥੇ ਅਵੇਲੇਬਲ ਹੈ। ਚਲੋ, ਇਹ ਸਾਰਾ ਡੇਟਾ ਵੈਰੀਫਾਈ ਵੀ ਤੁਸੀਂ ਕਰ ਸਕਦੇ ਹੋ।
ਮੈਂ ਕਰ ਸਕਦਾ ਜੀ। ਮੈਂ ਇੱਕ ਚੀਜ਼ ਹੋਰ, ਮੈਂ ਇੱਕ ਤੁਹਾਡੇ ਚੈਨਲ ਤੇ ਮੈਂ ਕਈ ਵਾਰੀ ਪਹਿਲੇ ਵੀ ਕਹਿ ਚੁੱਕਿਆ, ਕਹਿੰਦੇ ਜੀ ਅਸੀਂ ਬੜੇ, ਮੈਂ ਨਾ ਚਾਹੇ ਇਹਨਾਂ ਦੇ ਕੋਈ ਬੁਲਾਰੇ ਜਿਹੜੇ ਇਹਨਾਂ ਨੇ ਯਾਰ ਲੱਖਾਂ ਰੁਪਈਆ ਦੇ ਕੇ ਦਿੱਲੀ ਤੋਂ ਲਿਆਂਦੇ ਨੇ, ਓਪਨ ਚੈਲੰਜ ਆ ਹਰਪ੍ਰੀਤ ਜੀ, ਕਦੀ ਵੀ ਕਿਸੇ ਸਟੂਡੀਓ 'ਚ ਡਿਬੇਟ ਕਰ ਲੈਣ, ਅੰਕੜਿਆਂ ਤੇ, ਤਖਤੀਆਂ ਤੇ ਨਹੀਂ, ਮਸ਼ਹੂਰੀਆਂ ਤੇ ਨਹੀਂ, ਅੰਕੜਿਆਂ ਤੇ ਐਸਟੈਬਲਿਸ਼, ਜਿਵੇਂ ਅੰਕੜੇ ਐਸਟੈਬਲਿਸ਼ ਨੇ, ਮੈਂ ਇਹ ਸਿੱਧ ਕਰ ਦਾਂਗਾ ਕਿ ਇਹ ਸਰਕਾਰ ਪੰਜਾਬ ਦੀ ਡਿਵੈਲਪਮੈਂਟ ਔਰ ਆਰਥਿਕ ਚਾਰੇ ਦੀ ਕਾਤਲ ਹੈ।
ਬਿਲਕੁਲ ਠੀਕ। ਹਾਂ ਹੂੰ ਹਾਂ ਹੂੰ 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 ਹਾਂਜੀ ਜੀ ਜੀ ਹੂੰ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਪੂਰਾ ਤੁਹਾਡੇ ਸਾਹਮਣੇ ਸਿਨੈਰੀਓ ਰੱਖ ਦਿੱਤਾ ਕਿ ਮੌਜੂਦਾ ਪੰਜਾਬ ਕਿਸ ਸਥਿਤੀ ਤੇ ਖੜਾ ਹੈ, ਕਿਵੇਂ ਖੜਾ ਹੈ, ਕਿਉਂ ਖੜਾ ਹੈ ਤੇ ਇਹਨਾਂ ਪਰਿਸਥਿਤੀਆਂ ਸਥਿਤੀਆਂ ਲਈ ਜ਼ਿੰਮੇਵਾਰ ਕੌਣ ਹੈ। ਪੂਰੇ ਅੰਕੜੇ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ ਔਰ ਜਿਹੜੀ ਕਰਜ਼ੇ ਦੀ ਕਟੌਤੀ ਹੋਈ ਹੈ ਉਹਦੇ ਪਿੱਛੇ ਇੱਕ ਵੈਲਿਡ ਰੀਜ਼ਨ ਹੈ, ਉਹ ਵੀ ਤੁਹਾਡੇ ਸਾਹਮਣੇ ਰੱਖ ਦਿੱਤਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।